ਸਵਾਗਤ ਹੈ ਸਾਰੇ ਵੀਰਾਂ ਦਾ Adrishyam ਤੇ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਅਲਕੈਮੀ ਦੇ ਉੱਤੇ, ਅਲਕੈਮਿਸਟ ਦੇ ਉੱਤੇ। ਦੁਨੀਆ ਭਰ ਦੇ ਵਿੱਚ ਜਿਹੜੇ ਅਲਕੈਮਿਸਟ ਹੋਏ ਨੇ, ਰਹੱਸਮਈ ਵਿਗਿਆਨਿਕ ਹੋਏ ਨੇ, ਉਹਨਾਂ ਦੇ ਬਾਰੇ ਅੱਜ ਆਪਾਂ ਗੱਲ ਕਰਨੀ ਆ ਵੀਰੋ। ਅਲਕੈਮੀ ਜਿਹੜੀ ਹੈ, ਇਹਨੂੰ ਸਾਇੰਸ ਆਫ ਮੈਜੀਕਲ ਕੈਮਿਸਟਰੀ ਵੀ ਕਹਿ ਦਿੱਤਾ ਜਾਂਦਾ ਹੈ, science of magical chemistry. Alchemy ਜਿਹੜੀ ਹੈ ਦੋਸਤੋ, ਉਹ ਮਿਸਰ ਤੋਂ ਸਟਾਰਟ ਹੋਈ। ਉੱਥੇ ਇੱਕ ਬਹੁਤ ਹੀ ਪਪੂਲਰ ਅਲਕੈਮਿਸਟ, ਦੁਨੀਆ ਦੇ ਹੁਣ ਤੱਕ ਦੇ ਸਭ ਤੋਂ ਮਹਾਨ ਸਾਇੰਟਿਸਟ, ਜਿਨ੍ਹਾਂ ਨੇ ਹਰ ਹਰਮਿਟਸ ਦਾ ਟ੍ਰੈਡੀਸ਼ਨ ਚਲਾਇਆ, ਹਰਮਿਟਸ ਦੀ ਪਰੰਪਰਾ ਚਲਾਈ, ਜਿਨ੍ਹਾਂ ਨੂੰ ਹਰਮਿਸ ਟ੍ਰਿਸਮੈਗਿਸਟਸ ਕਹਿ ਦਿੰਦੇ ਨੇ, ਜਿਨ੍ਹਾਂ ਨੂੰ ਮਿਸਰ ਵਾਸੀ ਆਪਣਾ ਫਿਰੌਨ ਥੌਥ ਕਹਿ ਦਿੰਦੇ ਨੇ, ਜਿਹਨੂੰ ਇੱਕ ਉਹ ਦੈਵੀ ਫਿਰੌਨ ਮੰਨਦੇ ਨੇ, ਉਹਨਾਂ ਦੀ ਚਲਾਈ ਹੋਈ ਇਹ ਹੈ ਪਰੰਪਰਾ। ਇਹ ਅਲਕੈਮੀ ਜਿਹੜੀ ਹੈ ਮਿਸਰ ਤੋਂ ਚੱਲ ਕੇ ਉਹ ਚੀਨ, ਭਾਰਤ, ਯੂਰਪ ਤੇ ਮਿਡਲ ਈਸਟ, ਜਿਹਨੂੰ ਪਰਸ਼ੀਆ ਕਹਿ ਦਿੰਦੇ ਸੀ ਪੁਰਾਣੇ ਟਾਈਮ 'ਚ, ਉੱਥੇ ਤੱਕ ਆਈ। ਪਰ ਇੱਕ ਪੱਖ ਇਹ ਹੈ ਵੱਡਾ ਕਿ ਜਿਹੜੇ ਚਾਈਨਾ ਤੇ ਇੰਡੀਆ ਦੇ ਅਲਕੈਮਿਸਟ ਸੀਗੇ, ਉਹ ਸਿਰਫ ਔਰ ਸਿਰਫ ਦਵਾਈਆਂ ਤੱਕ ਸੀਮਿਤ ਰਹੇ, ਕਿ ਇਹਦੇ ਅਧਿਆਤਮ ਨੂੰ ਤੇ ਸਿਰਫ ਦਵਾਈਆਂ, ਯਾਨੀ ਮੈਜੀਕਲ ਚਮਤਕਾਰੀ ਜੜੀਆਂ ਬੂਟੀਆਂ ਉਹਨਾਂ ਨੇ ਲੱਭੀਆਂ। ਇਹਦੇ ਅਸਰ ਕਰਕੇ ਹੀ ਅਲਕੈਮਿਸਟਰੀ ਤੋਂ ਉਹਨਾਂ ਨੇ ਕੀ ਸਿੱਖਿਆ? ਉਹਨਾਂ ਨੇ ਸਿੱਖਿਆ ਜੜੀਆਂ ਬੂਟੀਆਂ, ਚਮਤਕਾਰੀ ਟਾਈਪ ਦੀਆਂ ਜੜੀਆਂ ਬੂਟੀਆਂ ਜਿਹੜਾ ਤਲਾਸ਼ਣਾ। ਇਸੇ ਕਰਕੇ ਭਾਰਤ ਤੇ ਚਾਈਨਾ ਦੇ ਜਿਹੜੇ ਪੁਰਾਣੇ ਵਿਗਿਆਨੀ ਜਾਂ ਡਾਕਟਰ ਜਾਂ ਵੈਦ ਜਾਂ ਸਿਆਣੇ ਮੰਨੇ ਜਾਂਦੇ ਨੇ, ਉਹ ਦਵਾਈਆਂ ਦੇ ਮਾਮਲੇ ਦੇ ਵਿੱਚ ਬਹੁਤ ਸ੍ਰੇਸ਼ਟ ਮੰਨੇ ਜਾਂਦੇ ਨੇ। ਤੇ ਇਸੇ ਤਰ੍ਹਾਂ ਹੀ ਜਿਹੜੇ ਯੂਰਪ ਦੇ ਅਲਕੈਮਿਸਟਸ ਨੇ, ਉਹਨਾਂ ਨੇ ਦੋ ਚੀਜ਼ਾਂ ਜਿਹਨੂੰ ਕਹਿ ਸਕਦੇ ਹਾਂ, ਇੱਕ ਤਾਂ ਕਿ ਮੋਨੋਟੋਮਿਕ ਪਾਊਡਰਸ ਬਣਾਉਣੇ, ਯਾਨੀ ਜਿਹਨੂੰ ਫਿਲਾਸਫਰਸ ਸਟੋਨ ਵੀ ਕਹਿ ਦਿੱਤਾ ਜਾਂਦਾ ਹੈ, ਦੂਸਰੀ ਭਾਸ਼ਾ ਦੇ ਵਿੱਚ ਪਾਰਸ ਪੱਥਰ ਕਹਿ ਦਿੱਤਾ ਜਾਂਦਾ। ਦੂਸਰੀ ਚੀਜ਼, ਉਹ ਇੱਕ ਚੀਜ਼ ਦੇ ਮਗਰ ਲੱਗੇ ਜਿਹੜੀ ਦੇ ਉਹ ਐਲਿਕਜ਼ਰ ਆਫ ਲਾਈਫ, ਜਿਹਨੂੰ ਸਾਡੀ ਭਾਸ਼ਾ ਦੇ ਵਿੱਚ ਅੰਮ੍ਰਿਤ ਕਹਿ ਦਿੱਤਾ ਜਾਂਦਾ, ਜਾਂ ਲੰਬੇ ਜੀਵਨ ਦਾ ਪੋਸ਼ਣ, ਜਿਹੜਾ ਘੋਲ, ਤਰਲ, ਉਹਦਾ ਸੋਲਿਊਸ਼ਨ ਜਿਹੜਾ ਹੈ ਨਾ, ਉਹਦੇ ਮਗਰ ਲੱਗੇ ਉਹ। ਯਾਨੀ ਜਿਹੜੇ ਚੀਨੀ ਤੇ ਭਾਰਤੀ ਅਲਕੈਮਿਸਟ ਸੀਗੇ, ਰਸਾਇਣ ਵਿਗਿਆਨੀ ਪੁਰਾਣੇ ਸਮੇਂ ਦੇ, ਉਹ ਤਾਂ ਲੱਗ ਗਏ ਟੋਟਲ ਔਰ ਟੋਟਲ ਇਲਾਜ ਕਰਨ ਤੇ, ਦਵਾਈਆਂ ਤੇ, ਜੜੀਆਂ ਬੂਟੀਆਂ ਤੇ, ਤੇ ਉਹਦੇ ਅਧਿਆਤਮ ਤੇ, ਉਹਦੇ ਪਿੱਛੇ ਦੇ ਅਧਿਆਤਮਿਕ ਕਾਰਨਾਂ ਦੇ ਉੱਤੇ ਚਰਚਾ ਕਰਨ ਲੱਗ ਗਏ, ਉਹਦੇ ਤੇ ਸਿਆਣਪ ਆਪਣੀ ਘੋਟਣ ਲੱਗ ਗਏ, ਯਾਨੀ ਟੋਟਲ ਦੀ ਟੋਟਲ ਹੈ ਨਾ ਦਾਰਸ਼ਨਿਕਤਾ ਸਾਰੀ। ਤੇ ਜਿਹੜੇ ਯੂਰਪ ਦੇ ਤੇ ਪਰਸ਼ੀਆ ਦੇ ਸੀਗੇ ਜਾਂ ਮਿਡਲ ਈਸਟ ਦੇ ਸੀਗੇ, ਉਹ ਸਿਰਫ ਔਰ ਸਿਰਫ ਜਿਹੜੇ ਨੇ ਪਾਰਸ, ਯਾਨੀ ਬੇਸ ਮੈਟਲ। ਬੇਸ ਮੈਟਲ ਹੁੰਦੀ ਹੈ ਲੈਡ ਜਿਹੜਾ ਹੈ, ਸਿੱਕਾ ਜਿਹੜਾ ਹੈ, ਉਹ ਬੇਸ ਮੈਟਲ ਹੁੰਦੀ ਹੈ। ਉਹਨੂੰ ਗੋਲਡ 'ਚ ਜਾਂ ਸਿਲਵਰ 'ਚ ਕਨਵਰਟ ਕਰਨਾ, ਚੇਂਜ ਕਰ ਦੇਣਾ, ਬਦਲ ਦੇਣਾ, ਯਾਨੀ ਬੇਸ ਮੈਟਲ ਨੂੰ ਕਿਤੇ ਨਾ ਇਹਦੇ ਇਹਦੇ ਲਈ ਅੱਜ ਕੱਲ੍ਹ ਇਹ ਚੀਜ਼ ਪੋਸੀਬਲ ਹੈ, ਤੁਸੀਂ ਨੈੱਟ ਤੇ ਵੀ ਚੈੱਕ ਕਰ ਸਕਦੇ ਹੋ। ਮੋਨੋਟੋਮਿਕ ਪਾਊਡਰਸ ਜਿਹੜੇ ਨੇ, ਉਹਨਾਂ ਦੇ ਵਿੱਚ ਅਗਰ ਬੇਸ ਮੈਟਲ ਦਾ ਪਾਊਡਰ ਰਲਾਇਆ ਜਾਵੇ ਤਾਂ ਉਹ ਸੋਨੇ 'ਚ ਬਦਲ ਜਾਂਦਾ ਹੈ। ਇਹ ਈਵਨ ਇੰਟਰਨੈਟ ਤੇ ਵੀ ਇਹ ਇਨਫੋਰਮੇਸ਼ਨ ਜਿਹੜੀ ਹੈ ਮੌਜੂਦ ਹੈ। ਇਹ ਜਿਹੜੇ ਕੈਮਿਸਟਰੀ ਦੇ, ਫਿਜ਼ਿਕਸ ਦੇ ਫੀਲਡ ਦੇ ਜਿਹੜੇ ਅੱਜ ਦੇ ਸਾਇੰਟਿਸਟ ਨੇ, ਉਹ ਸਾਰੇ ਇਹ ਪੋਸੀਬਲ ਕਰਕੇ ਦਿਖਾ ਚੁੱਕੇ ਤੇ ਇਹਨੂੰ ਕੈਮਿਸਟਰੀ ਪੜ੍ਹਨ ਵਾਲੇ, ਫਿਜ਼ਿਕਸ ਪੜ੍ਹਨ ਵਾਲੇ ਜਿਹੜੇ ਵਿਦਿਆਰਥੀ ਨੇ, ਇਸ ਚੀਜ਼ ਦੇ ਬਾਰੇ ਚੰਗੀ ਤਰ੍ਹਾਂ ਜਿਹੜੇ ਨੇ ਜਾਣੂ ਨੇ ਇਸ ਚੀਜ਼ ਇਸ ਜਿਹੜਾ ਤੱਥ ਤੋਂ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਕਿ ਜਿਹੜਾ ਯੂਰਪ ਦੇ ਤੇ ਮਿਡਲ ਈਸਟ ਦੇ ਜਿਹੜੇ ਅਲਕੈਮਿਸਟ ਨੇ, ਉਹਨਾਂ ਨੇ ਅੱਗੇ ਕਿੰਨੀ ਪ੍ਰੋਗਰੈਸ ਕੀਤੀ ਬੇ ਲੈਡ ਵਰਗੀਆਂ ਬੇਸ ਮੈਟਲਸ ਤੋਂ ਸੋਨਾ ਬਣਾਉਣ ਦੇ ਵਿੱਚ। ਇਹ ਤਾਂ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਵੀ ਮੋਨੋਟੋਮਿਕ ਪਾਊਡਰ ਜਿਹੜਾ ਹੈ, ਉਹ ਤਾਂ ਅੱਜ ਦੇ ਸਾਇੰਟਿਸਟ ਵੀ ਜਿਹੜੇ ਨੇ ਕਈ ਉਹਦੇ ਤੇ ਐਕਸਪੈਰੀਮੈਂਟਸ ਕਰਕੇ ਕਾਮਯਾਬ ਐਕਸਪੈਰੀਮੈਂਟਸ ਦੇਖ ਸਕੇ। ਪਰ ਜਿਹੜੇ ਉਹ ਮਿਡਲ ਈਸਟ ਦੇ ਤੇ ਯੂਰਪ ਦੇ ਜਿਹੜੇ ਅਲਕੈਮਿਸਟ ਸੀਗੇ, ਉਹ ਉਹਨਾਂ ਉਹ ਮੇਨਲੀ ਐਲਿਕਜ਼ਰ ਆਫ ਲਾਈਫ ਤੇ ਜਿਹੜਾ ਫਿਲਾਸਫਰ ਸਟੋਨ ਦੇ ਮਗਰ ਪੈ ਗਏ। ਪਰ ਉਹਦੇ ਵਿੱਚ ਇੱਕ ਰੋਲ ਹੁੰਦਾ ਸੀ ਗ੍ਰਹਿਾਂ ਦਾ, ਸਮੁੰਦਰੀ ਪਾਣੀਆਂ ਦੀ ਦਸ਼ਾ ਤੇ ਦਿਸ਼ਾ ਦਾ, ਯਾਨੀ ਗ੍ਰਹਿ ਨਕਸ਼ਤਰਾਂ ਦੀ ਸਥਿਤੀ ਜੋ ਉਹ ਮੰਨਦੇ ਸੀਗੇ, ਆਪਣੇ ਲਈ ਮੰਨਣੀ ਜ਼ਰੂਰੀ ਨਹੀਂ ਹੈ। ਜੋ ਸਮੁੰਦਰੀ ਪਾਣੀਆਂ ਦੀ ਸਥਿਤੀ ਹੁੰਦੀ ਸੀ, ਉਹਦੇ ਮੁਤਾਬਿਕ ਉਹਨਾਂ ਦੇ ਕਿਸੇ ਖਾਸ ਖਾਸ ਸਮੇਂ ਦੇ ਪ੍ਰਭਾਵ ਦੇ ਥੱਲੇ ਨਵੇਂ-ਨਵੇਂ ਪਦਾਰਥਾਂ ਨੂੰ, ਮਿਸ਼ਰਣਾਂ ਨੂੰ ਆਪਸ 'ਚ ਰਲਾਉਣ ਤੇ ਲੱਗੇ ਰਹਿੰਦੇ। ਫਿਰ ਉਹ ਚੈੱਕ ਕਰਦੇ ਵੀ ਇਹਦੇ ਕਲਰ 'ਚ ਕੀ ਚੇਂਜ ਆਉਂਦੀ ਆ, ਓਬਜ਼ਰਵ ਕਰਦੇ ਕਿ ਉਹਦੇ ਕਲਰਸ ਦੇ ਵਿੱਚ ਕੀ ਚੇਂਜ ਆ ਰਹੀ ਆ। ਉਸ ਚੇਂਜ ਦੇ ਮੁਤਾਬਿਕ ਹੀ ਫਿਰ ਉਹ ਤੈਅ ਕਰਦੇ ਵੀ ਅਸੀਂ ਕਿੰਨਾ ਕੁ ਨੇੜੇ ਆ ਆਪਣੇ ਆਬਜੈਕਟਿਵ ਦੇ, ਆਪਣੇ ਉਦੇਸ਼ ਦੇ, ਆਪਣੇ ਗੋਲ ਦੇ ਕਿੰਨਾ ਕੁ ਨੇੜੇ ਜਿਹੜਾ ਅਸੀਂ ਪਹੁੰਚ ਚੁੱਕੇ ਹਾਂ। ਉਹ ਕੀ ਕਰਦੇ ਸੀ, ਉਹ ਜਿਹੜੇ ਚਾਰ ਮੂਲ ਤੱਤ ਹੁੰਦੇ ਨੇ, ਅਰਥ, ਵਾਟਰ, ਫਾਇਰ, ਏਅਰ, ਉਹਦੀ ਸੰਰਚਨਾ ਮੁਤਾਬਕ ਸਿਰਫ ਉਹ ਤਿੰਨ ਪਦਾਰਥ ਉਹਨਾਂ ਚੀਜ਼ਾਂ ਦੇ ਮੁਤਾਬਿਕ ਜਿਹੜਾ ਆਪਸ 'ਚ ਮਿਕਸ ਕਰਕੇ ਹੀ ਜ਼ਿਆਦਾਤਰ ਪਦਾਰਥ ਬਣਾਉਂਦੇ ਸੀ। ਮਰਕਰੀ ਨੂੰ, ਸਲਫਰ ਨੂੰ ਤੇ ਸਾਲਟ ਨੂੰ, ਯਾਨੀ ਨਮਕ, ਪਾਰਾ ਤੇ ਸਲਫਰ ਨੂੰ ਮਿਲਾ ਕੇ ਹੀ ਹਰ ਤਰ੍ਹਾਂ ਦਾ ਮਿਸ਼ਰਣ ਜਿਹੜਾ ਹੈਗਾ ਉਹ ਅਲਕੈਮਿਸਟ ਬਣਾਇਆ ਕਰਦੇ ਸੀਗੇ। ਉਹਨਾਂ ਦਾ ਹੁਣ ਮੈਜਿਕ ਜਾਂ ਸੁਪਰ ਨੈਚੁਰਲ ਪਾਵਰਾਂ ਦੇ ਨਾਲ ਕੋਈ ਤਾਲੁਕ ਸੀ ਜਾਂ ਨਹੀਂ, ਇਹਦੇ ਬਾਰੇ ਕੋਈ ਸਪਸ਼ਟ ਨਹੀਂ ਹੈਗਾ। ਪਰ ਉਹਨਾਂ ਦੀ ਅਲਕੈਮੀ ਨੂੰ ਅੱਜ ਵੀ ਬਹੁਤ ਸਾਰੇ ਲੋਕ ਫੋਲੋ ਕਰਦੇ ਨੇ, ਲੁਕ ਛਿਪ ਕੇ ਉਹਦੇ ਤੇ ਕੰਮ ਵੀ ਕਰਦੇ ਨੇ। ਹੁਣ ਉਹਨਾਂ ਦੀ ਅਲਕੈਮੀ ਦੇ ਕੁਝ ਮੁੱਖ ਮਕਸਦ ਜਿਹੜੇ ਰਹੇ, ਟਰਾਂਸਮਿਊਟੇਸ਼ਨ, ਯਾਨੀ ਬੇਸ ਮੈਟਲ ਲੈਡ ਤੋਂ ਸੋਨਾ ਚਾਂਦੀ ਬਣਾਉਣੀ ਨਾ, ਪਾਰਸ ਪੱਥਰ ਬਣਾਉਣਾ, ਯਾਨੀ ਅਲਟੀਮੇਟਲੀ ਉਹਨੂੰ ਕਹਾਂਗੇ ਪਾਰਸ ਪੱਥਰ ਤੋਂ ਹੀ ਕੋਈ ਬੇਸ ਮੈਟਲ ਜਿਹੜਾ ਟੱਚ ਕਰਾਏ ਤੇ ਆਪਣੇ ਤਾਂ ਸੁਣਿਆ ਜਾਂਦਾ ਵੀ ਉਹ ਛੁਆਏ ਤੇ ਹੀ ਬਣ ਜਾਂਦਾ ਹੈ ਨਾ, ਮਾਈਡਾਸ ਦੀ ਵੀ ਕਹਾਣੀ ਪ੍ਰਚਲਿਤ ਹੈ। ਪਰ ਐਨੀ ਹਾਊ, ਉਹ ਬੇਸ ਮੈਟਲ ਲੈਡ ਤੋਂ ਸੋਨਾ ਚਾਂਦੀ ਬਣਾਉਂਦੇ ਸੀਗੇ, ਉਹਨੂੰ ਉਹ ਕਹਿੰਦੇ ਸੀ ਫਿਲਾਸਫਰ ਸਟੋਨ, ਆਪਾਂ ਜਿਹਨੂੰ ਪਾਰਸ ਪੱਥਰ ਕਹਿ ਦਿੰਦੇ ਹਾਂ। ਦੂਜਾ ਉਹ ਬਣਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਸੀ ਐਲਿਕਜ਼ਰ ਆਫ ਲਾਈਫ, ਯਾਨੀ ਲੰਬੇ ਜੀਵਨ, ਖਾਸੇ ਲੰਬੇ ਜੀਵਨ, ਤਿੰਨ ਚਾਰ ਸੌ ਪੰਜ ਸੌ ਸਾਲ ਲੰਬੇ ਜੀਵਨ ਜਾਂ ਅਮਰਤਾ ਪ੍ਰਾਪਤ ਕਰਨ ਵਾਲਾ ਤਰਲ। ਉਹ ਜਿਹੜਾ ਲਿਕੁਇਡ ਹੁੰਦਾ ਸੀਗਾ, ਹੁੰਦਾ ਕੀ ਸੀਗਾ? ਉਹ ਮੰਨਦੇ ਸੀ ਵੀ ਜੇ ਪਾਰਸ ਪੱਥਰ ਜਾਂ ਫਿਲਾਸਫਰ ਸਟੋਨ ਨੂੰ ਐਲਕੋਹਲ ਦੇ ਵਿੱਚ ਪਾ ਦਿੱਤਾ ਜਾਵੇ ਤਾਂ ਜੇ ਉਹ ਓਰੀਜਨਲ ਪਾਰਸ ਹੋਊਗਾ ਤਾਂ ਉਹ ਸੌ ਪਰਸੈਂਟ ਘੁਲ ਜੂਗਾ ਉਹਦੇ ਵਿੱਚ। ਉਹ ਘੁਲਣ ਤੋਂ ਜਿਹੜਾ ਤਰਲ ਮਿਲੂਗਾ ਉਹਨੂੰ ਉਹ ਐਲਿਕਜ਼ਰ ਆਫ ਲਾਈਫ ਕਹਿੰਦੇ ਸੀ ਜਾਂ ਅੰਮ੍ਰਿਤ ਕਹਿ ਦਿੱਤਾ ਜਾਂਦਾ ਹੈ ਜਿਹਨੂੰ ਸਾਡੀ ਭਾਸ਼ਾ 'ਚ। ਐਗਜ਼ੈਕਟਲੀ ਉਹ ਮੀਨਿੰਗ ਨਹੀਂ ਹੁੰਦਾ, ਉਹ ਫਰਕ ਹੈ ਥੋੜ੍ਹਾ ਜਿਹਾ, ਉਹ ਅੱਗੇ ਚੱਲ ਕੇ ਆਪਾਂ ਗੱਲ ਕਰਦੇ ਹਾਂ। ਫਿਰ ਉਹ ਇਸ ਤੋਂ ਬਾਅਦ ਵਾਲੀ ਸਟੇਜ ਮੰਨਦੇ ਸੀ ਇੱਕ ਵੀ ਯੂਨੀਵਰਸਲ ਸੋਲਵੈਂਟ ਬਣਾਉਣਾ। ਇਹ ਯੂਨੀਵਰਸਲ ਸੋਲਵੈਂਟ ਕੀ ਸੀ? ਉਹ ਕਹਿੰਦੇ ਇੱਕ ਐਸਾ ਲਿਕੁਇਡ ਜਿਹਦੇ ਵਿੱਚ ਬ੍ਰਹਮੰਡ ਦਾ ਹਰ ਪਦਾਰਥ ਘੁਲ ਸਕਦਾ, ਇੱਕ ਐਸਾ ਲਿਕੁਇਡ ਜਿਹਦੇ 'ਚ ਯੂਨੀਵਰਸ ਦਾ, ਬ੍ਰਹਮੰਡ ਦਾ, ਇਹ ਸਾਰੇ ਬ੍ਰਹਮੰਡ ਦਾ ਹਰ ਪਦਾਰਥ, ਹਰ ਸੋਲਿਡ ਪਦਾਰਥ ਘੁਲ ਜਾਂਦਾ ਏ। ਪਰ ਮੈਨੂੰ ਇਹ ਐਗਜ਼ੈਜਰੇਸ਼ਨ ਲੱਗਦੀ ਆ ਕੁਛ, ਮਤਲਬ ਅਤਕਥਨੀ ਜਿਹਨੂੰ ਕਹਿ ਸਕਦੇ ਹਾਂ ਵੀ ਕੋਈ ਬਾਹਲੀ ਇੰਪੋਸੀਬਲ ਗੱਲ ਜਿਹਨੂੰ ਕਦੇ ਸੁਣਿਆ ਨਹੀਂ ਕੋਈ ਬਹੁਤਾ, ਕਦੇ ਇਹਦੇ ਕੋਈ ਪ੍ਰੂਫ ਨਹੀਂ ਸੁਣੇ, ਮਤਲਬ ਇਹਦੇ ਪਿੱਛੇ ਕੋਈ ਵੈਲੀਡੇਸ਼ਨ ਨਹੀਂ ਹੈਗੀ, ਔਥੈਂਟਿਕ ਨਹੀਂ ਹੈਗੀ ਇਹ ਗੱਲ। ਇਹ ਨਹੀਂ ਵੀ ਕੋਈ ਅਨੋਖਾ ਜਾਂ ਅਜੂਬਿਆਂ ਨਾਲ ਭਰਪੂਰ ਵਿਗਿਆਨ ਹੈ ਇਹ ਜਿਹੜਾ ਅਲਕੈਮੀ ਹੈ। ਬਸ ਇਹ ਕੀ ਹੈ ਕਿ ਆਪਣੇ ਤੋਂ ਲੁਕੋ ਕੇ ਰੱਖਿਆ ਜਾਂਦਾ ਹੈ, ਇਹਨੂੰ ਸੁਰੰਗਾਂ 'ਚ, ਤਹਿਖਾਨਿਆਂ 'ਚ ਬਣੀਆਂ ਹੋਈਆਂ ਲੈਬਾਂ 'ਚ ਹੀ ਕਰਿਆ ਜਾਂਦਾ, ਇਸ ਕਰਕੇ ਇਹ ਜ਼ਿਆਦਾ ਸਾਡੀ ਨੌਲੇਜ ਦੇ ਵਿੱਚ ਨਹੀਂ ਹੈਗਾ। ਹੁਣ ਜੇ ਤੁਸੀਂ ਆਪਾਂ ਸਿੰਪਲੀ ਲੌਜਿਕ ਦੇ ਸਕਦੇ ਹਾਂ ਵੀ ਜੇ ਫਿਜ਼ਿਕਸ ਵਾਲੇ ਕੁਆਂਟਮ ਕੰਪਿਊਟਰ ਬਣਾ ਸਕਦੇ ਨੇ, ਕੈਮਿਸਟਰੀ ਵਾਲੇ ਜਿਹੜੇ ਨਿਊਕਲੀਅਰ ਬੰਬ ਜਾਂ ਨਿਊਕਲੀਅਰ ਪਾਊਡਰਸ ਜਾਂ ਨਿਊਕਲੀਅਰ ਐਨਰਜੀ ਇਕਵਿਪਡ ਚੀਜ਼ਾਂ ਬਣਾ ਸਕਦੇ ਨੇ, ਯੂਰੇਨੀਅਮ ਤੋਂ, ਹਾਈਡਰੋਜਨ ਤੋਂ ਨਿਊਕਲੀਅਰ ਬੰਬ ਬਣਾ ਸਕਦੇ ਨੇ, ਤੇ ਚਾਈਨਾ ਵਾਲੇ ਗਨ ਪਾਊਡਰ ਦੀ ਖੋਜ ਕਰ ਸਕਦੇ ਨੇ, ਉਹ ਵੀ ਅਲਕੈਮਿਸਟਾਂ ਨੇ ਕੀਤੀ ਸੀ। ਉਹ ਚਾਈਨਾ ਦੇ ਅਲਕੈਮਿਸਟਾਂ ਨੇ ਅਲੱਗ-ਅਲੱਗ ਕੰਪਾਊਂਡਸ ਨੂੰ ਆਪਸ ਦੇ ਮਿਲਾ ਵਿੱਚ ਮਿਲਾ ਕੇ ਦੇਖਿਆ ਤਾਂ ਉਹ ਧਮਾਕੇ ਦੇ ਲਾਇਕ ਜਦ ਉਹ ਪਾਊਡਰ ਬਣ ਗਿਆ ਤਾਂ ਉਹ ਉਹਨਾਂ ਨੇ ਗਨ ਪਾਊਡਰ ਜਿਹੜਾ ਹੈ, ਦੁਨੀਆ ਭਰ ਨੂੰ ਗਨ ਪਾਊਡਰ ਦੀ ਦੇਣ ਜਿਹੜੀ ਆ ਉਹ ਚਾਈਨਾ ਦੀ ਮੰਨੀ ਜਾਂਦੀ ਆ। ਉਸ ਸਮੇਂ ਦੇ ਵਿੱਚ ਤਾਂ ਜੇ ਆਪਾਂ ਗੱਲ ਕਰੀਏ ਵੀ ਜਦੋਂ ਗਨ ਪਾਊਡਰ ਬਣਿਆ ਸੀਗਾ ਤਾਂ ਉਸ ਸਮੇਂ ਦੇ ਵਿੱਚ ਵੀ ਵੀਰੋ ਯਕੀਨ ਜਾਣਿਓ ਉਹ ਗਨ ਪਾਊਡਰ ਨੂੰ ਵੀ ਜਾਦੂਈ ਪਦਾਰਥ ਹੀ ਮੰਨਿਆ ਗਿਆ ਹੋਊਗਾ। ਉਹਦੇ ਤੇ ਸ਼ੁਰੂ 'ਚ ਕਿਸੇ ਨੇ ਯਕੀਨ ਤਾਂ ਨਹੀਂ ਕੀਤਾ ਹੋਣਾ। ਮਤਲਬ ਜੇ ਕੋਈ ਬੰਦਾ ਇੰਪੋਸੀਬਲ ਜਾਂ ਟਾਸਕ ਕਰਦਾ ਅੱਜ ਦੇ ਟਾਈਮ ਦੇ ਵਿੱਚ ਵੀ ਤਾਂ ਕੋਈ ਯਕੀਨ ਨਹੀਂ ਕਰਦਾ ਉਹਦੀ ਗੱਲ ਦਾ ਛੇਤੀ ਛੇਤੀ। ਤਾਂ ਕੀ ਤੁਹਾਨੂੰ ਲੱਗਦਾ ਵੀ ਜਿਹੜੇ ਬੰਦੇ ਨੇ ਪਹਿਲੀ ਵਾਰ ਗਨ ਪਾਊਡਰ ਬਣਾਇਆ ਹੋਊਗਾ ਉਹਦੇ ਤੇ ਕਿਸੇ ਨੇ ਯਕੀਨ ਕੀਤਾ ਹੋਊਗਾ, ਜਾਂ ਉਹ ਗਨ ਪਾਊਡਰ ਬਣਾਉਣ ਤੋਂ ਪਹਿਲਾਂ ਜਦੋਂ ਇਹ ਇਸ ਉਪਰਾਲੇ 'ਚ ਜੁਟਿਆ ਹੋਊਗਾ ਕਿ ਵੀ ਮੈਂ ਆਹ ਚੀਜ਼ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿਸੇ ਨੇ ਮੰਨਿਆ ਹੋਊਗਾ ਜਾਂ ਕਿਸੇ ਨੂੰ ਯਕੀਨ ਆਇਆ ਹੋਊਗਾ, ਜਾਂ ਜਿਹਨੇ ਪਹਿਲੀ ਵਾਰ ਕੁਆਂਟਮ ਕੰਪਿਊਟਰ ਸਕਸੈਸਫੁਲੀ ਬਣਾਉਣਾ ਸ਼ੁਰੂ ਕੀਤਾ ਜਾਂ ਟਰਾਈ ਕੀਤਾ ਹੋਊਗਾ।
ਤੇ ਉਹਨੇ ਬਣਾ ਲਿਆ ਹੋਊਗਾ। ਉਸ ਬੰਦੇ ਨੇ ਜਦੋਂ ਸਟਾਰਟ ਕੀਤਾ ਉਹ, ਮੈਨੂੰ ਨਹੀਂ ਲੱਗਦਾ ਵੀ ਉਹਦੇ ਤੇ ਕਿਸੇ ਨੇ ਯਕੀਨ ਕੀਤਾ ਹੋਣਾ। ਐਵੇਂ ਹੀ ਜਿਹੜਾ ਇਹ ਨਿਊਕਲੀਅਰ ਐਨਰਜੀ, ਸੋ ਇਹਨਾਂ ਸਾਰੇ ਕੰਮਾਂ ਵਾਲੇ ਬੰਦਿਆਂ ਨੂੰ ਪਹਿਲਾਂ ਅਲਕੈਮਿਸਟ ਹੀ ਕਿਹਾ ਜਾਂਦਾ ਸੀ, ਪਰ ਜਦੋਂ ਉਹ ਕਰ ਗਏ ਤਾਂ ਉਹਨਾਂ ਨੂੰ ਕੈਮਿਸਟ ਕਹਿ ਦਿੱਤਾ ਗਿਆ, ਠੀਕ ਹੈ। ਇਸ ਕਰਕੇ ਜਿਹੜਾ ਆਪਾਂ ਜਿਹੜਾ ਵੀਰ ਇਹਦੇ ਤੇ ਜਿਹੜਾ ਅੱਗੇ ਗੱਲ ਕਰਦੇ ਹਾਂ ਵੀ ਕਿਹੜੇ ਕਿਹੜੇ ਜਿਹੜੇ ਨੇ ਦੁਨੀਆ 'ਚ ਅਲਕੈਮਿਸਟ ਹੋਏ ਨੇ ਬਹੁਤ ਪਪੂਲਰ ਤੇ ਕਿਹਨਾਂ ਨੇ ਇਹ ਚੀਜ਼ਾਂ ਜਿਹੜੀਆਂ ਨੇ ਪ੍ਰਾਪਤ ਕੀਤੀਆਂ ਨੇ। ਤਾਂ ਇਹ ਜਿਹੜੇ ਇਸ ਤਰ੍ਹਾਂ ਦੀ ਅਜੂਬਿਆਂ ਵਾਲੀ ਜਿਹੜੀ ਸਾਇੰਸ ਹੈ, ਉਹਨੂੰ ਕਰਨ ਵਾਲੇ ਜਿਹੜੇ ਨੇ ਬੰਦਿਆਂ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ, ਸਰ ਆਈਜ਼ਕ ਨਿਊਟਨ ਸੀਗੇ। ਉਹ ਫਿਜ਼ਿਕਸ ਦੇ ਫੀਲਡ ਦੇ ਸੀਗੇ ਹਾਲਾਂਕਿ, ਪਰ ਉਹ ਵੀ ਅਲਕੈਮੀ ਕਰਦੇ ਸੀ। ਉਹ ਵੀ ਇੱਕ ਕਾਮਯਾਬ ਅਲਕੈਮਿਸਟ ਮੰਨੇ ਜਾਂਦੇ ਨੇ। ਉਹਨਾਂ ਨੇ ਵੀ ਲੁਕ ਛਿਪ ਕੇ ਬੜਾ ਕੁਝ, ਕਿਉਂਕਿ ਇਹ ਚੀਜ਼ਾਂ ਨਾ ਰੇਨੇਸਾਂਸ ਪੀਰੀਅਡ ਤੋਂ ਪਹਿਲਾਂ ਇਹ ਸਾਰਾ ਕੁਝ ਕਰਨਾ ਇਲੀਗਲ ਸੀਗਾ, ਪਰ ਰੇਨੇਸਾਂਸ ਪੀਰੀਅਡ ਦੇ ਵਿੱਚ ਇਸ ਸਾਇੰਸ ਨੂੰ ਮਾਨਤਾ ਮਿਲੀ ਨਾ, ਮਤਲਬ ਗੋਲਡ ਪਾਊਡਰ ਬਣਾਉਣ ਦੇ ਵਿੱਚ ਬੇਸ ਮੈਟਲਸ ਨੂੰ ਟਰਾਈ ਕਰਨ ਦੀ ਇਹ ਪਰਮਿਸ਼ਨ ਜਿਹੜੀ ਹੈ ਸਿਰਫ ਰੇਨੇਸਾਂਸ ਪੀਰੀਅਡ ਦੇ ਵਿੱਚ ਮਿਲੀ। ਪਰ ਸਰ ਆਈਜ਼ਕ ਨਿਊਟਨ ਨੇ ਜਿਹੜਾ ਹੈ ਫਿਰ ਵੀ ਇਹਨਾਂ ਨੂੰ ਕਿਉਂਕਿ ਟੱਬੂ ਮੰਨਿਆ ਜਾਂਦਾ ਸੀਗਾ, ਥੋੜੀ ਜਿਹੀ ਇਸ ਚੀਜ਼ ਦੇ ਨਾਲ ਆਬਜੈਕਸ਼ਨ ਜਾਂ ਇਹ ਕਹਿ ਦਿੱਤਾ ਜਾਂਦਾ ਵੀ ਪਤਾ ਨਹੀਂ ਕੀ ਊਟ ਪਟਾਂਗ ਜੇ ਪ੍ਰਯੋਗ ਕਰਨ ਤੇ ਲੱਗਿਆ ਰਹਿੰਦਾ। ਸੋ ਸਰ ਆਈਜ਼ਕ ਨਿਊਟਨ ਵਰਗੇ ਮਹਾਨ ਵਿਗਿਆਨੀ ਨੂੰ ਵੀ ਇਹ ਜਿਹੜੀ ਅਲਕੈਮੀ ਆ ਉਹ ਲੁਕ ਛਿਪ ਕੇ ਹੀ ਕਰਨੀ ਪਈ। ਤਾਂ ਇਸ ਤਰ੍ਹਾਂ ਹੀ ਕੈਮਿਸਟਰੀ ਦੇ ਜਿਹੜੇ ਪਿਤਾਮਾ ਸੀਗੇ ਰੋਬਰਟ ਬੋਇਲ, ਉਹ ਉਹ ਵੀ ਅਲਕੈਮਿਸਟ ਸੀਗੇ ਬੇਸਿਕਲੀ ਇੱਕ। ਮਤਲਬ ਜਿਹੜਾ ਹੁਣ ਆਪਾਂ ਗੱਲ ਕਰਦੇ ਹਾਂ ਵੱਖ-ਵੱਖ ਜਿਹੜੇ ਇਸ ਤਰ੍ਹਾਂ ਦੇ ਉਹ ਹੋਏ ਨੇ ਵਿਗਿਆਨਿਕ ਅਲਕੈਮਿਸਟ, ਉਹਨਾਂ ਦਾ ਰਹੱਸਮਈ ਜੀਵਨ ਕਿਸ ਪ੍ਰਕਾਰ ਦਾ ਰਿਹਾ, ਕਿਹੜੇ-ਕਿਹੜੇ ਜਿਹੜੇ ਨੇ ਮੇਨ ਮੁੱਖ ਅਲਕੈਮਿਸਟ ਰਹੇ। ਇੱਕ ਦੁਨੀਆ ਦੇ ਜਿਹੜੇ ਸਭ ਤੋਂ ਮਹਾਨ ਔਰ ਅੱਜ ਤੱਕ ਯਾਦ ਕੀਤੇ ਜਾਂਦੇ ਨੇ ਦੁਨੀਆ ਭਰ ਦੁਆਰਾ, ਉਹ ਅਲਕੈਮਿਸਟ ਸੀਗੇ ਏਟੀਨਥ ਸੈਂਚੁਰੀ ਦੇ ਵਿੱਚ ਟਰਾਂਸਲਵੇਨੀਆ ਦੇ ਵਿੱਚ ਪੈਦਾ ਹੋਏ ਵੇ ਸੈਂਟ ਜਰਮੇਨ। ਉਹ ਜਿਹੜੇ ਨੇ ਉਹ ਜਰਮਾਨੋ ਨਾਮ ਦੇ ਸ਼ਹਿਰ 'ਚ ਪੈਦਾ ਹੋਏ, ਇਸ ਕਰਕੇ ਸੈਂਟ ਜਰਮੇਨ। ਉਹ ਹਮੇਸ਼ਾ ਆਪਦਾ ਜਾਲੀ ਨਾਮ ਜਿਹੜਾ ਹੈ ਉਹ ਕਾਊਂਟ ਆਫ ਸੈਂਟ ਜਰਮੇਨ ਕਹਿੰਦੇ ਸੀ ਆਪਣੇ ਆਪ ਨੂੰ ਨਾ, ਕਦੇ ਸਹੀ ਨਾਮ ਨਹੀਂ ਸੀ ਉਹ ਆਪਦਾ ਦੱਸਦੇ। ਮੰਨਿਆ ਜਾਂਦਾ ਹੈ ਵੀ ਉਹ ਸੱਤ ਅੱਠ ਸੌ ਸਾਲ ਵਾਂਗੂ ਜੀ ਕੇ ਗਏ ਤੇ ਹਜੇ ਕਈ ਲੋਕ ਤਾਂ ਇਹ ਵੀ ਦਾਅਵਾ ਕਰਦੇ ਨੇ ਵੀ ਉਹ ਹਾਲੇ ਵੀ ਦੁਨੀਆ ਦੇ ਵਿੱਚ ਜਾਂ ਯੂਰਪ ਦੇ ਵਿੱਚ ਜਾਂ ਬਹੁਤ ਸਾਰੇ ਪੱਛਮੀ ਮੁਲਕਾਂ ਦੇ ਵਿੱਚ ਘੁੰਮਦੇ ਫਿਰਦੇ ਨੇ। ਪਰ ਕਿਉਂਕਿ ਕਿਉਂ ਮੰਨਿਆ ਜਾਂਦਾ ਵੀ ਉਹ ਫਿਰ ਰਹੇ ਨੇ? ਕਿਉਂਕਿ ਕਹਿੰਦੇ ਵੀ ਉਹਨਾਂ ਦੀ ਯੂਰਪ ਦੇ ਵਿੱਚ ਵਾਪਰਨ ਵਾਲੀਆਂ ਵੱਖ-ਵੱਖ ਵੱਡੀਆਂ ਘਟਨਾਵਾਂ ਬਾਰੇ ਇੰਨੀ ਮੈਮਰੀ ਸ਼ਾਰਪ ਤਗੜੀ ਹੈ। ਇੱਕ ਤਾਂ ਉਹ ਪੇਂਟਰ ਬਹੁਤ ਅੱਛੇ ਨੇ। ਉਹ ਜਦ ਵੀ ਕਿਸੇ ਘਟਨਾ ਦੀਆਂ ਉਹ ਘਟਨਾਵਾਂ ਦੀ ਪੇਂਟਿੰਗ ਕਰਦੇ ਨੇ, ਉਹ ਘਟਨਾਵਾਂ ਦੀ ਪੇਂਟਿੰਗ ਇਸ ਤਰ੍ਹਾਂ ਦੀਆਂ ਨੇ ਉਹਨਾਂ ਦੀਆਂ ਜਿਵੇਂ ਕਿ ਉਹ ਸਾਰਾ ਕੁਝ ਉਹਨਾਂ ਨੇ ਅੱਖੀਂ ਦੇਖਿਆ ਹੋਵੇ, ਇੰਨੀਆਂ ਮਾਈਨਿਊਟ ਡਿਟੇਲਸ ਉਹਦੇ 'ਚ ਦਰਜ ਨੇ। ਸੋ ਉਹ ਕਿਹਾ ਜਾਂਦਾ ਵੀ ਉਹ ਨਾ ਚੀਨੀ ਭਾਸ਼ਾ ਦੇ ਸਮੇਤ, ਯਾਨੀ ਮੈਂਡਰਲਿਨ ਜਿਹੜੀ ਹੈਗੀ ਆ, ਉਹਦੇ ਸਮੇਤ ਇੱਕ ਦਰਜਨ ਤਾਂ ਭਾਸ਼ਾਵਾਂ ਵੀ ਉਹ ਬੋਲ ਲੈਂਦੇ ਸੀ ਉਹ। ਤੇ ਔਥੈਂਟਿਕਲੀ ਜੋ ਕਿਹਾ ਜਾਂਦਾ, ਜਿਹਦੇ ਬਾਰੇ ਡਾਕੂਮੈਂਟੇਸ਼ਨਸ, ਬੁੱਕਸ ਇਹਦੇ ਤੇ ਤੁਸੀਂ ਬਥੇਰੀਆਂ ਪੜ੍ਹ ਸਕਦੇ ਹੋ, ਤਿੰਨ ਸੌ ਸਾਲ ਉਮਰ ਉਹਨਾਂ ਦੀ ਔਥੈਂਟਿਕਲੀ ਕਹੀ ਜਾਂਦੀ ਆ। ਮੌਤ ਕਹਿੰਦੇ ਵੀ ਉਹਨਾਂ ਦੀ ਕਿਸੇ ਨੇ ਨਹੀਂ ਦੇਖੀ, ਇੱਕ ਵੀ ਐਵੀਡੈਂਸ ਨਹੀਂ ਵੀ ਜਿਹੜਾ ਬੰਦਾ ਇਹ ਕਹਿ ਸਕੇ ਵੀ ਹਾਂ ਉਹ ਮੇਰੇ ਸਾਹਮਣੇ ਮਰੇ, ਉਹਦਾ ਕੋਈ ਇਤਿਹਾਸਿਕ ਵੇਰਵਾ ਕਿਤੇ ਦਰਜ ਹੋਵੇ ਨਾ। ਉਹ ਆਪਦੇ ਬਾਰੇ ਹਮੇਸ਼ਾ ਦੋ ਗੱਲਾਂ ਕਹਿੰਦੇ ਹੁੰਦੇ ਸੀ। ਇੱਕ ਤਾਂ ਕਹਿੰਦੇ ਹੁੰਦੇ ਸੀ ਵੀ ਸੈਂਟ ਜਰਮੇਨ ਜਿਹੜਾ ਹੈਗਾ ਮੇਰਾ ਅਸਲੀ ਨਾਮ ਹੀ ਹੈ ਨਹੀਂਗਾ ਨਾ, ਇਹ ਇਹ ਗੱਲ ਆਪਦੇ ਬਾਰੇ ਹਮੇਸ਼ਾ ਸੱਚ ਬੋਲਦੇ ਸੀਗੇ ਉਹ। ਦੂਜਾ ਉਹ ਕਹਿੰਦੇ ਹੁੰਦੇ ਸੀ ਵੀ ਔਰਤਾਂ ਨਾਲ ਮੈਂ ਕੋਈ ਲੈਣ ਦੇਣ ਨਹੀਂ ਕਰਦਾ ਹੈਗਾ, ਮਤਲਬ I never perform any deal with the females or ladies. ਇਹ ਦੋ ਗੱਲਾਂ ਹਮੇਸ਼ਾ ਉਹਨਾਂ ਦੇ ਨਾਲ ਜਿਹੜੀਆਂ ਜੁੜੀਆਂ ਰਹੀਆਂ ਨੇ। ਕਿਹਾ ਜਾਂਦਾ ਵੀ ਸਤਾਰਾਂ ਸੌ ਪਚੱਤਰ ਦੇ ਵਿੱਚੋਂ ਜਦੋਂ ਅਮਰੀਕੀ ਸੰਵਿਧਾਨ ਜਿਹੜਾ ਹੈ ਲਾਗੂ ਬਣਾਇਆ ਗਿਆ, ਪਹਿਲਾਂ ਜਦੋਂ ਲਿਖਣਾ ਸ਼ੁਰੂ ਹੋਇਆ, ਕਹਿੰਦੇ ਵੀ ਉਹਨਾਂ ਨੇ ਅਮਰੀਕੀ ਸੰਵਿਧਾਨ ਦੇ ਨਿਰਮਾਤਾਵਾਂ ਨੂੰ ਮੈਂਟੋਰ ਕੀਤਾ, ਯਾਨੀ ਉਹਨਾਂ ਦੇ ਉਸਤਾਦ ਦਾ ਕੰਮ ਕੀਤਾ। ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੂੰ ਦੱਸੀਆਂ, ਕਿਉਂਕਿ ਉਹਨਾਂ ਨੂੰ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ 'ਚ ਰਹਿਣ ਦਾ ਅਨੁਭਵ ਸੀਗਾ। ਉਹ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਵੱਖ-ਵੱਖ ਕਿਰਦਾਰ ਬਣ ਕੇ ਰਹੇ ਨਾ, ਲੁਕ ਛਿਪ ਕੇ। ਚਲੋ ਅਗਰ ਆਪਾਂ ਇਹ ਯਕੀਨ ਵੀ ਕਰੀਏ ਵੀ ਹਾਂ ਉਹ ਜਿਹੜੇ ਨੇ ਅਲਕੈਮਿਸਟ ਸੀਗੇ ਤੇ ਉਹਨਾਂ ਨੇ ਜਿਹੜਾ ਐਲਿਕਸਰ ਆਫ ਲਾਈਫ ਬਣਾ ਲਿਆ ਸੀਗਾ, ਯਾਨੀ ਉਹਨਾਂ ਨੂੰ ਅੰਮ੍ਰਿਤ ਪ੍ਰਾਪਤ ਸੀਗਾ, ਹੈ ਨਾ। ਮੈਂ ਇਹ ਤਾਂ ਨਹੀਂ ਯਕੀਨ ਕਰਦਾ ਵੀ ਕਿਸੇ ਨੂੰ ਅੰਮ੍ਰਿਤ ਜਿਹੜਾ ਪ੍ਰਾਪਤ ਹੋ ਸਕਦਾ। ਇਹ ਹੋ ਸਕਦਾ ਵੀ ਕੋਈ ਐਸਾ ਪੋਸ਼ਨ, ਐਸੀ ਕੋਈ ਦਵਾਈ ਬਣਾਉਣ 'ਚ ਕੋਈ ਬੰਦਾ ਕਾਮਯਾਬ ਰਿਹਾ ਹੋਵੇ, ਕੋਈ ਸਿਆਣਾ ਵੈਦ, ਜਿਹਨੇ ਉਹਦੀ ਉਮਰ ਕਾਫੀ ਲੰਬੀ ਕਰਤੀ ਹੋਵੇ, ਯਾਨੀ ਤਿੰਨ ਸੌ ਚਾਰ ਸੌ ਸਾਲ ਦੀ ਉਮਰ ਉਹ ਭੋਗ ਕੇ ਗਿਆ ਹੋਵੇ। ਇੱਥੇ ਤੱਕ ਮੇਰਾ ਜਿਹੜਾ ਨਿੱਜੀ ਯਕੀਨ ਹੈ। ਪਰ ਬਹੁਤ ਸਾਰੀਆਂ ਜਿਹੜੀਆਂ ਔਥੈਂਟਿਕ ਇਤਿਹਾਸਕ ਪੁਸਤਕਾਂ ਜਿਹੜੀਆਂ ਸੈਂਟ ਜਰਮੇਨ ਦੇ ਬਾਰੇ ਬਹੁਤ ਸਾਰੇ ਹਵਾਲੇ ਦੱਸਦੀਆਂ ਨੇ, ਬਹੁਤ ਸਾਰੀਆਂ ਗੱਲਾਂ ਕਰਦੀਆਂ ਨੇ। ਹੁਣ ਉਸ ਤੋਂ ਬਾਅਦ ਜਿਹੜੇ ਦੂਸਰੇ ਬਹੁਤ ਵੱਡੇ ਅਲਕੈਮਿਸਟ ਹੋਏ, ਬਹੁਤ ਪਪੂਲਰ ਅਲਕੈਮਿਸਟ ਹੋਏ, ਜਿਨ੍ਹਾਂ ਦਾ ਮੈਂ ਵੀ ਫੈਨ ਆ, ਉਹ ਨੇ ਨਿਕਲਸ ਫਲੈਮਲ। ਜਿਹੜੇ ਨਿਕਲਸ ਫਲੈਮਲ ਨੇ ਉਹ ਚੌਦ੍ਹਵੀਂ ਸਦੀ ਦੇ ਵਿੱਚ ਪੈਰਿਸ ਦੇ ਵਿੱਚ ਹੋਏ। ਉਹ ਵੈਸੇ ਤਾਂ ਪੈਂਟੋਇਜ਼ ਨਾਮ ਦੇ ਫਰਾਂਸ ਦੇ ਸ਼ਹਿਰ ਦੇ ਵਿੱਚ ਪੈਦਾ ਹੋਏ ਸੀ ਤੇਰਾਂ ਸੌ ਤੀਹ ਦੇ ਵਿੱਚ, ਪਰ ਉਹ ਬਹੁਤ ਜ਼ਿਆਦਾ ਤਾਂ ਪਪੂਲਰ ਨੇ ਕਿ ਮੰਨਿਆ ਜਾਂਦਾ ਵੀ ਉਹ ਜਿਵੇਂ ਤੁਸੀਂ ਰੋਬਿਨ ਹੁੱਡ ਦਾ ਕਰੈਕਟਰ ਸੁਣਦੇ ਹੋ ਨਾ, ਜਿਹੜਾ ਅਮੀਰਾਂ ਨੂੰ ਲੁੱਟਦਾ ਸੀ, ਗਰੀਬਾਂ ਨੂੰ ਦਿੰਦਾ ਸੀ, ਨਿਕੋਲਸ ਫਲੈਮਲ ਬਾਰੇ ਇਹ ਗੱਲ ਜੁੜੀ ਹੋਈ ਆ ਉਹਨਾਂ ਦੇ ਨਾਲ ਵੀ ਉਹ ਬਹੁਤ ਗਰੀਬ ਘਰ 'ਚ ਪੈਦਾ ਹੋਏ ਸੀ। ਵੀ ਉਹ ਬਹੁਤ ਗਰੀਬ ਘਰ 'ਚ ਪੈਦਾ ਹੋਣ ਦੇ ਬਾਅਦ ਜਦੋਂ ਉਹਨਾਂ ਨੇ ਇਹ ਦੁਨੀਆ ਨੂੰ ਛੱਡਿਆ ਤਾਂ ਉਹਨਾਂ ਦੇ ਨਾਲ ਇੰਨੀ ਬੇਅੰਤ ਪ੍ਰਾਪਰਟੀ ਉਹਨਾਂ ਦੇ ਨਾਮ ਸੀ ਵੀ ਉਹ ਇੰਨੇ ਜ਼ਿਆਦਾ ਅਮੀਰ ਸੀਗੇ ਕਿ ਉਹ ਆਉਂਦੇ ਜਾਂਦੇ ਵੀ ਗਰੀਬ ਬੰਦਿਆਂ ਦੇ ਵਿੱਚ ਸੋਨੇ ਦੇ ਬੜੇ ਬੜੇ ਟੁਕੜੇ, ਹੀਰੇ, ਮੋਤੀ, ਜਵਾਹਰਾਤ, ਗਹਿਣੇ ਵੰਡਦੇ ਚਲੇ ਜਾਂਦੇ। ਦੇਖਦੇ ਉਹਨਾਂ ਨੂੰ ਕੋਈ ਗਰੀਬ ਮਿਲ ਜਾਂਦਾ, ਭਿਖਾਰੀ ਮਿਲ ਜਾਂਦਾ, ਜ਼ਰੂਰਤਮੰਦ ਮਿਲ ਜਾਂਦਾ, ਤਾਂ ਉਹਨੂੰ ਉਹ ਦਾਨ ਕਰ ਦਿੰਦੇ ਸੀਗੇ ਆਪਦਾ ਕੁਛ ਨਾ ਕੁਛ ਕੀਮਤੀ ਜਿਹੜਾ ਹੈ। ਫਿਰ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਜ਼ਿੰਦਗੀ ਜਿਹੜੀ ਹੈਗੀ ਆ, ਬੜੇ ਮਤਲਬ ਸਧਾਰਨ ਤਰੀਕੇ ਦੇ ਨਾਲ ਉਹਨਾਂ ਨੇ ਜ਼ਿੰਦਗੀ ਬਿਤਾਈ। ਉਹਨਾਂ ਨੇ ਆਪਦੇ ਤੋਂ ਵੱਡੀ ਉਮਰ ਦੇ ਔਰਤ ਦੇ ਨਾਲ ਵਿਆਹ ਕੀਤਾ। ਉਸ ਔਰਤ ਨੂੰ ਉਹ ਬਹੁਤ ਜ਼ਿਆਦਾ ਪਿਆਰ ਕਰਦੇ ਸੀਗੇ। ਉਹ ਬੜੀ ਕ੍ਰਿਸਚਨ ਕ੍ਰਿਸਚੀਅਨਿਟੀ ਦੇ ਵਿੱਚ ਬਹੁਤ ਫਰਮਲੀ ਬਲੀਵ ਕਰਦੀ ਸੀ, ਬੜੀ ਮਤਲਬ ਸਟ੍ਰਿਕਟ ਜਿਹੇ ਸੁਭਾਅ ਦੀ ਕ੍ਰਿਸਚਨ ਸੀਗੀ। ਉਹ ਕਹਿੰਦੇ ਵੀ ਉਹ ਆਪ ਜਿਹੜੇ ਨਿਕੋਲਸ ਫਲੈਮਲ ਸੀਗੇ, ਆਪਣੀ ਵਾਈਫ ਨੂੰ ਵੀ ਉਹ ਜਿਹੜਾ ਹੈ ਉਹ ਪੋਸ਼ਨ ਜਿਹੜਾ ਹੈ, ਉਹ ਦਵਾਈ ਜਿਹੜੀ ਹੈ, ਉਹ ਲਿਕੁਇਡ ਜਿਹੜਾ ਹੈ ਉਮਰ ਵੱਡੀ ਕਰਨ ਵਾਲਾ ਜਾਂ ਅੰਮ੍ਰਿਤ ਵਾਲਾ, ਉਹ ਪਿਲਾ ਦਿਆ ਕਰਦੇ ਸੀਗੇ। ਕਹਿੰਦੇ ਵੀ ਉਹ ਇੰਨੀ ਸਟ੍ਰਿਕਟ ਕ੍ਰਿਸਚਨ ਸੀਗੀ, ਇੰਨੀ ਕੱਟੜ ਕ੍ਰਿਸਚਨ ਸੀਗੀ ਕਿ ਉਹਨੇ ਪੀਣਾ ਹੀ ਛੱਡਤਾ। ਉਹ ਕਹਿੰਦੀ ਨਹੀਂ, ਕ੍ਰਿਸਚੀਅਨਿਟੀ ਮਨਾ ਕਰਦੀ ਹੈ ਇਸ ਚੀਜ਼ ਦੇ ਲਈ ਵੀ ਤੁਸੀਂ ਕੁਦਰਤ ਦੇ ਨਿਯਮਾਂ ਦੇ ਉਲਟ ਜਾਓ, ਵੀ ਇਸ ਕਰਕੇ ਮੈਂ ਨਹੀਂ ਇਹਨੂੰ ਪੀਂਦੀ। ਕਹਿੰਦੇ ਇਸ ਗੱਲ ਦੇ ਕਰਕੇ ਹੀ ਉਹ ਬੁੜੀ ਹੋ ਗਈ, ਫਿਰ ਬਜ਼ੁਰਗ ਹੋ ਕੇ ਬਿਮਾਰ ਹੋ ਗਈ। ਬਿਮਾਰ ਹੋਣ ਤੋਂ ਬਾਅਦ ਉਹਦੀ ਜਦੋਂ ਡੈਥ ਹੋਈ ਤਾਂ ਕਹਿੰਦੇ ਵੀ ਫਲੈਮਲ ਦਾ ਵੀ ਦਿਲ ਟੁੱਟ ਗਿਆ। ਤਾਂ ਉਹਦੇ ਐਬਸੈਂਸ ਦੇ ਵਿੱਚ ਉਹ ਇਸ ਦੁਨੀਆ ਦੇ ਵਿੱਚ ਮਤਲਬ ਦੁਨੀਆ ਦੇ ਸਵਾਦਾਂ ਨੂੰ ਨਹੀਂ ਭੋਗਣਾ ਚਾਹੁੰਦਾ ਸੀਗਾ, ਤਾਂ ਕਿਤੇ ਨਾ ਕਿਤੇ ਉਹਨੇ ਖੁਦ ਵੀ ਇਹਨੂੰ ਪੀਣਾ ਛੱਡਤਾ, ਐਲਿਕਸਰ ਆਫ ਲਾਈਫ ਨੂੰ। ਤਾਂ ਕਹਿੰਦੇ ਵੀ ਉਹਦੀ ਵੀ ਜਿਹੜੀ ਹੈ ਡੈਥ ਹੋ ਗਈ ਸੀਗੀ। ਉਹਦੀ ਡੈਥ ਦੇ ਬਹੁਤ ਸਾਰੇ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ ਜਿਹੜੇ ਗਵਾਹ ਹੈਗੇ ਨੇ। ਵੈਸੇ ਉਹ ਕੀ ਕੰਮ ਕਰਦੇ ਸੀ? ਉਹ ਸਕਰਾਈਬ ਸੀਗੇ ਪਹਿਲਾਂ ਤਾਂ। ਉਹ ਜਿਵੇਂ ਪੁਰਾਣੇ ਟਾਈਮਾਂ ਦੇ ਵਿੱਚ ਕੀ ਹੁੰਦਾ ਸੀਗਾ, ਛਾਪੇਖਾਨੇ ਨਹੀਂ ਸੀ ਹੋਇਆ ਕਰਦੇ, ਤਾਂ ਹੱਥਾਂ ਨਾਲ ਹੀ ਕਿਤਾਬਾਂ ਲਿਖਿਆ ਲਿਖੀਆਂ ਜਾਇਆ ਕਰਦੀਆਂ ਸੀਗੀਆਂ। ਤਾਂ ਉਹਨਾਂ ਨੇ ਹੱਥਾਂ ਦੇ ਨਾਲ ਕਿਤਾਬਾਂ ਬਹੁਤ ਸਾਰੀਆਂ ਲਿਖੀਆਂ। ਫਿਰ ਹੌਲੀ ਹੌਲੀ ਉਹਨਾਂ ਨੇ ਦੇ ਕੋਲ ਲੋਕ ਆਉਣ ਲੱਗ ਗਏ, ਹੋਰ ਕਿਤਾਬਾਂ ਬਾਰੇ ਜਾਣਕਾਰੀ ਮੰਗਣ ਲੱਗ ਗਏ, ਤਾਂ ਉਹਨਾਂ ਨੇ ਕਿਤਾਬਾਂ ਦੀ ਇੱਕ ਦੁਕਾਨ ਹੀ ਖੋਲ੍ਹ ਲਈ ਆਪਣੀ। ਫਿਰ ਉਹ ਕਿਤਾਬਾਂ ਦੀ ਦੁਕਾਨ ਜਦੋਂ ਕਹਿੰਦੇ ਵੀ ਉਹਨਾਂ ਨੇ ਖੋਲ੍ਹੀ, ਕਿਤੇ ਨਾ ਕਿਤੇ ਪਾਰਸ ਦਾ ਫਾਰਮੂਲਾ ਜਾਂ ਅੰਮ੍ਰਿਤ ਦਾ ਫਾਰਮੂਲਾ ਉਹਨਾਂ ਨੂੰ ਇਸੇ ਤਰ੍ਹਾਂ ਹਾਸਲ ਹੋਇਆ। ਉਹਨਾਂ ਨੂੰ ਇੱਕ ਬੜੀ ਅਜੀਬੋ-ਗਰੀਬ ਕਿਤਾਬ ਮਿਲੀ ਜਿਹਦੀ ਭਾਸ਼ਾ ਬੜੀ ਅਜੀਬੋ-ਗਰੀਬ ਸੀਗੀ। ਫਿਰ ਕਹਿੰਦੇ ਵੀ ਉਹਦੇ ਉੱਪਰ ਲਿਖਿਆ ਇਹ ਹੋਇਆ ਸੀ ਵੀ ਉਹ ਅਬਰਾਹਮ ਦਾ ਜਿਊ, ਅਬਰਾਹਮ ਦਾ ਜਿਊ ਨਾਮ ਦੇ ਇੱਕ ਯਹੂਦੀ ਦੀ ਉਹ ਕਿਤਾਬ ਸੀਗੀ, ਜਿਹਨੇ ਉਹਦੇ 'ਚ ਫਿਰ ਕਹਿੰਦੇ ਵੀ ਹੌਲੀ ਹੌਲੀ ਉਹਨਾਂ ਨੇ ਉਹ ਕਿਤਾਬ ਨੂੰ ਡੀਕੋਡ ਕਰਨ ਨੂੰ ਉਹਨਾਂ ਨੂੰ ਪੰਦਰਾਂ ਤੋਂ ਪੱਚੀ ਸਾਲ ਦੇ ਵਿੱਚ ਉਹਨਾਂ ਨੂੰ ਉਸ ਕਿਤਾਬ ਦੀ ਭਾਸ਼ਾ ਸਮਝ ਆਈ। ਉਹਨਾਂ ਨੇ ਬਹੁਤ ਸਾਰੇ ਭਾਸ਼ਾ ਦੇ ਵਿਦਵਾਨਾਂ ਨਾਲ ਜਾ ਕੇ ਗੱਲ ਕੀਤੀ ਵੀ ਉਸ ਭਾਸ਼ਾ ਦੇ ਉਹ ਸ਼ਬਦ, ਕਹਿੰਦੇ ਵੀ ਕਦੇ ਕਿਸੇ ਨੂੰ ਉਹ ਡਾਇਰੈਕਟ ਉਹ ਕਿਤਾਬ ਨਹੀਂ ਸੀ ਦਿਖਾਉਂਦੇ ਹੁੰਦੇ। ਉਸ ਭਾਸ਼ਾ ਉਸ ਕਿਤਾਬ ਦੇ ਜਿੱਦਾਂ ਦੀ ਲੈਂਗੁਏਜ ਹੈ ਹੰਡਰਡ ਐਂਡ ਵਨ ਪਰਸੈਂਟ, ਕਿਉਂਕਿ ਉਹ ਇੱਕ ਲਿਖਾਰੀ ਸੀਗੇ, ਸਕਰਾਈਬ ਸੀਗੇ, ਜਾਣਦੇ ਸੀ ਕਿਸੇ ਚੀਜ਼ ਨੂੰ ਨਕਲ ਕਰਨਾ, ਉਹ ਡਰਾਇੰਗ ਦੇ ਸਿੰਬਲਸ ਵਾਂਗੂ ਉਹਦੀ ਨਕਲ ਲਿਖ ਕੇ ਲੈ ਜਾਂਦੇ ਸੀ। ਫਿਰ ਉਹ ਭਾਸ਼ਾ ਦੇ ਵਿਗਿਆਨੀਆਂ ਨੂੰ ਪੁੱਛਦੇ ਸੀ ਵੀ ਇਹਦਾ ਮਤਲਬ ਕੀ ਨਿਕਲਦਾ, ਇਹਦਾ ਮਤਲਬ ਕੀ ਨਿਕਲਦਾ, ਇਹਦਾ ਮਤਲਬ ਕੀ ਨਿਕਲਦਾ। ਫਿਰ ਜੋ ਵੀ ਉਹਨਾਂ ਨੂੰ ਸਮਝ ਆਉਂਦਾ, ਉਹ ਸਮਝ ਬੂਝ ਦੇ ਆਧਾਰ 'ਤੇ ਵੀ ਕਹਿੰਦੇ ਵੀ ਉਹਨਾਂ ਨੂੰ ਪੰਦਰਾਂ ਵੀਹ ਸਾਲ ਲੱਗੇ ਉਸ ਕਿਤਾਬ ਨੂੰ ਡੀਕੋਡ ਕਰਨ ਦੇ ਵਿੱਚ। ਫੇਰ ਕਹਿੰਦੇ ਵੀ ਉਹ ਜੁਟ ਗਏ ਆਪਣੇ ਕੰਮ ਦੇ ਵਿੱਚ ਦਿਨ ਰਾਤ। ਫੇਰ ਕਹਿੰਦੇ ਵੀ ਉਹਨਾਂ ਨੇ ਪੰਜ ਛੇ ਸਾਲ ਦੇ ਵਿੱਚ ਇਹ ਫਾਰਮੂਲਾ ਜਿਹੜਾ ਬਣਾ ਲਿਆ। ਮਤਲਬ ਕਿਤੇ ਨਾ ਕਿਤੇ ਜਿਹੜੇ ਫਰਾਂਸ ਦੇ ਵੱਡੇ ਵਡੇਰਿਆਂ ਦੇ ਵਿੱਚ ਜਿਹੜੀਆਂ ਕਿਵਦੰਤੀਆਂ ਚੱਲਦੀਆਂ ਨੇ, ਦੰਤ ਕਥਾਵਾਂ ਚੱਲਦੀਆਂ ਨੇ, ਉਹ ਇਹਨਾਂ ਅਲਕੈਮਿਸਟ ਦੇ ਬਾਰੇ ਬਹੁਤ ਫਰਾਂਸ ਦੇ ਲੋਕਾਂ ਨੂੰ ਜਾਂ ਯੂਰਪ ਦੇ ਲੋਕਾਂ ਨੂੰ ਜਾਂ ਜਰਮਨੀ ਦੇ ਲੋਕਾਂ ਨੂੰ ਬਹੁਤ ਇੰਟਰਸਟ ਹੈ। ਯਾਨੀ ਯੂਰਪ ਦੇ ਲੋਕਾਂ ਨੂੰ ਤਾਂ ਹੈ ਹੀ ਉਹੀ, ਉਹ 'ਚੋਂ ਜਰਮਨੀ ਤੇ ਫਰਾਂਸ ਦੇ ਲੋਕਾਂ ਨੂੰ ਖਾਸ ਕਰਕੇ।
ਬਹੁਤ ਜ਼ਿਆਦਾ ਇੰਟਰਸਟ ਆ ਅਲਕੈਮੀ ਦੇ ਵਿੱਚ, ਬਹੁਤ ਸਾਰੇ ਲੋਕ ਹੁਣ ਵੀ ਲੁਕ ਛਿਪ ਕੇ ਉੱਥੇ ਅਲਕੈਮੀ ਕਰਦੇ ਨੇ। ਤਾਂ ਉਹ ਜਿਹੜੀ ਫਿਰ ਉਹਨਾਂ ਨੂੰ ਕਿਤਾਬ ਤੋਂ ਜਿਹੜਾ ਫਾਰਮੂਲਾ ਹਾਸਲ ਹੋ ਗਿਆ, ਫਿਰ ਉਹ ਤੋਂ ਉਹਨਾਂ ਨੇ ਜਿਹੜਾ ਹੈਗਾ ਉਹ ਲਿਕੁਇਡ ਬਣਾਇਆ, ਫਿਰ ਉਹ ਤੋਂ ਉਸੇ ਦੇ ਜ਼ਰੀਏ ਉਹ ਕਿਸੇ ਵੀ ਮੈਟਲ ਨੂੰ ਸੋਨੇ 'ਚ ਚੇਂਜ ਕਰਕੇ ਗਰੀਬ ਲੋਕਾਂ ਦੀ ਮਦਦ ਕਰਦੇ ਰਹੇ। ਇਸੇ ਕਰਕੇ ਕਿਹਾ ਜਾਂਦਾ ਵੀ ਉਹ ਮਰਨ ਤੋਂ ਪਹਿਲਾਂ ਬਹੁਤ ਜ਼ਿਆਦਾ ਪ੍ਰੋਪਰਟੀ ਸੀਗੀ ਉਹਨਾਂ ਕੋਲ, ਜਿਹਦੇ ਕਰਕੇ ਲੋਕਾਂ ਦਾ ਇਹ ਅਜੇ ਤੱਕ ਵਿਸ਼ਵਾਸ ਪੱਕਾ ਹੈ ਵੀ ਉਹ ਇੱਕ ਅਲਕੈਮਿਸਟ ਸੀਗੇ, ਕਿਉਂਕਿ ਉਹ ਇੰਨੀ ਗਰੀਬ ਪਰਿਵਾਰ 'ਚ ਜੰਮੇ ਤੇ ਉਹ ਲੋਕ ਨਹੀਂ ਯਕੀਨ ਕਰਦੇ ਕਿ ਵੀ ਉਸ ਸਮੇਂ ਦੇ ਵਿੱਚ ਕਿਤਾਬਾਂ ਦਾ ਬਿਜ਼ਨਸ ਕੋਈ ਇਹ ਇੰਨਾ ਵੱਡਾ ਬਿਜ਼ਨਸ ਸੀ ਜਾਂ ਕਿਤਾਬਾਂ ਦੀ ਦੁਕਾਨ ਦਾ ਮਾਲਕ ਇੰਨੀਆਂ ਜ਼ਿਆਦਾ ਪ੍ਰੋਪਰਟੀਆਂ ਦਾ ਮਾਲਕ ਹੋ ਸਕਦਾ ਏ ਕਿ ਮਰਨ ਲੱਗੇ ਉਹ ਇੰਨੀ ਜ਼ਿਆਦਾ ਬੇਸ਼ੁਮਾਰ ਪ੍ਰੋਪਰਟੀ ਛੱਡ ਕੇ ਜਾਵੇ। ਇਸ ਕਰਕੇ ਹੀ ਉਹਨਾਂ ਦੀ ਪਤਨੀ ਦੇ ਮਰਨ ਕਰਕੇ ਉਹਨਾਂ ਦੀ ਵੀ ਮਰਨ ਦੀ ਇੱਛਾ ਸਮਾਪਤ ਹੋ ਗਈ। ਕਿਹਾ ਜਾਂਦਾ ਵੀ ਉਹ ਆਪਣੀ, ਫਰਾਂਸ ਦੇ ਲੋਕ ਮੰਨਦੇ, ਆਪਣੀ ਇੱਛਾ ਨਾਲ ਮਰੇ ਉਹ। ਇਸ ਕਰਕੇ ਵੀ ਉਹਨਾਂ ਨੂੰ ਇੱਕ ਉਹਨਾਂ ਦੀ ਮਹਾਨਤਾ ਦੇ ਨਾਲ, ਮਤਲਬ ਜਿਹੜੇ ਉਹਨਾਂ ਦੀ ਮਹਾਨਤਾ ਦੇ ਕਿੱਸੇ ਨੇ ਉਹਦੇ ਨਾਲ ਇਹ ਚੀਜ਼ ਜੁੜੀ ਹੋਈ, ਉਹਨਾਂ ਨੂੰ ਐਕਸਟਰਾਆਰਡੀਨਰੀਲੀ ਮਹਾਨ ਮੰਨਿਆ ਜਾਂਦਾ ਹੈ, ਕਿਉਂਕਿ ਉਹਨਾਂ ਨੇ ਆਪਣੀ ਇੱਛਾ ਦੇ ਨਾਲ, ਕਹਿੰਦੇ ਵੀ ਉਹ ਤਿਆਗੀ ਇੱਛਾ ਜਿਹੜੀ ਹੈ ਵੀ ਕਿ ਮੈਂ ਇੰਨਾ ਲੰਮਾ ਜੀਵਾਂ, ਕਿ ਇਹ ਇੱਛਾ ਉਹਨਾਂ ਨੇ ਆਪਣੀ ਮਰਜ਼ੀ ਨਾਲ ਤਿਆਗੀ ਤੇ ਆਪਣੀ ਮਰਜ਼ੀ ਦੇ ਨਾਲ ਹੀ ਉਹਨਾਂ ਨੇ ਉਸ ਲਿਕੁਇਡ ਨੂੰ ਪੀਣਾ ਬੰਦ ਕੀਤਾ, ਜਿਹਦੇ ਕਰਕੇ ਉਹਨਾਂ ਦੀ ਡੈਥ ਹੋਈ। ਹੁਣ ਆਪਾਂ ਗੱਲ ਕਰਦੇ ਹਾਂ ਵੀਹਵੀਂ ਸਦੀ ਦੇ ਅਲਕੈਮਿਸਟ ਦੀ, ਜਿਹੜਾ ਕਿ ਬਹੁਤ ਇੰਟਰਸਟਿੰਗ ਕਿਰਦਾਰ ਸੀਗਾ, ਜਿਹਦਾ ਨਾਮ ਕਿ ਫਲਕਨੇਲੀ। ਫਲਕਨੇਲੀ ਜਿਹੜਾ ਹੈਗਾ ਵੀਹਵੀਂ ਸਦੀ ਦਾ ਉਹ ਸਾਇੰਟਿਸਟ ਸੀਗਾ। ਕਹਿੰਦੇ ਵੀ ਫਲਕਨੇਲੀ ਨੇ ਜਿਹੜਾ ਜਦੋਂ ਨਾ ਨਿਊਕਲੀਅਰ, ਫਲਕਨੇਲੀ ਦੇ ਟਾਈਮ ਦੇ ਵਿੱਚ ਨਿਊਕਲੀਅਰ ਐਨਰਜੀ ਤੇ ਐਕਸਪੈਰੀਮੈਂਟ ਸ਼ੁਰੂ ਹੋ ਗਏ। ਕਹਿੰਦੇ ਵੀ ਉਹ ਜਿਹੜੇ ਫਰਾਂਸ ਦੇ ਵਿੱਚ ਕਰਦੇ ਸੀ ਜਾਂ ਕਈ ਵਾਰੀ ਉੱਥੇ ਅਮਰੀਕਨ ਸਾਇੰਟਿਸਟ ਉਹਨਾਂ ਦੇ ਨਾਲ ਮਿਲ ਕੇ ਕਰਦੇ, ਉਹਨਾਂ ਦੇ ਨਾਲ ਪਤਾ ਹੀ ਨਹੀਂ ਲੱਗਦਾ ਵੀ ਕਿਵੇਂ ਲੈਬ 'ਚ ਪਹੁੰਚ ਜਾਂਦੇ। ਉਹ ਉਹਨਾਂ ਨੂੰ ਜਾ ਕੇ ਕਹਿੰਦੇ ਵੀ ਤੁਹਾਨੂੰ ਪਤਾ ਨਹੀਂ ਹੈ, ਇਹ ਤੁਸੀਂ ਭਵਿੱਖ ਦੀ ਬਰਬਾਦੀ ਦਾ ਹਥਿਆਰ ਤਿਆਰ ਕਰ ਰਹੇ ਹੋ, ਇਹ ਤੁਸੀਂ ਜਿਹੜਾ ਹੈਗਾ ਕੋਈ ਕੋਈ ਭਲੇ ਦਾ ਕੰਮ ਨਹੀਂ ਕਰ ਰਹੇ, ਤੁਹਾਨੂੰ ਹਾਲੇ ਨਹੀਂ ਪਤਾ, ਇਹ ਅੱਗੇ ਚੱਲ ਕੇ ਦੁਨੀਆ ਨੂੰ ਪਤਾ ਚੱਲੂਗਾ ਕਿ ਤੁਸੀਂ ਤਾਂ ਦੁਨੀਆ ਦੀ ਬਹੁਤ ਵੱਡੀ ਬਰਬਾਦੀ ਦਾ ਹਥਿਆਰ ਤਿਆਰ ਕਰ ਰਹੇ ਹੋ। ਤੇ ਕਹਿੰਦੇ ਵੀ ਉਹਨਾਂ ਬਾਰੇ ਅਮਰੀਕਨ ਗਵਰਨਮੈਂਟ ਨੇ ਅਨਾਉਂਸਮੈਂਟ ਕੀਤੀ ਹੋਈ ਸੀ ਵੀ ਇਹ ਬੰਦਾ ਜਿਹੜਾ ਹੈਗਾ ਫਲਕਨੇਲੀ, ਇਹ ਅਮਰੀਕਨ ਅਮਰੀਕਾ ਦੀ ਨੈਸ਼ਨਲ ਸਿਕਿਉਰਿਟੀ ਦੇ ਲਈ ਬਹੁਤ ਵੱਡਾ ਖਤਰਾ ਏ। ਈਵਨ ਕਿ ਉਹਨੂੰ ਕਿਹਾ ਜਾਂਦਾ ਸੀ ਵੀ ਇਹ ਅਮਰੀਕਾ ਦੀ ਨੈਸ਼ਨਲ ਸਿਕਿਉਰਿਟੀ ਦੇ ਲਈ ਸਭ ਤੋਂ ਵੱਡਾ ਖਤਰਾ ਇਹ ਬੰਦਾ, ਕਿਉਂਕਿ ਉਹਨਾਂ ਨੂੰ ਇੰਨੀ ਹੈਰਾਨੀ ਹੁੰਦੀ ਸੀ ਵੀ ਇਹ ਬੰਦੇ ਨੂੰ ਕਿਵੇਂ ਪਤਾ ਹੈ, ਕਿਉਂਕਿ ਹਿਡਨਲੀ ਉਹ ਇਹ ਥੋੜ੍ਹੀ ਦੱਸਣਗੇ ਵੀ ਸਾਡੇ ਇਰਾਦੇ ਕੀ ਨੇ, ਵੀ ਸਾਡੇ ਇਰਾਦੇ ਜਿਹੜੇ ਨੇ ਇਹਨੂੰ ਇੱਕ ਵੈਪਨ ਦੇ ਤੌਰ ਤੇ ਇਸਤੇਮਾਲ ਕਰਨ ਦੇ ਨੇ। ਉਹਨੂੰ ਕਲੀਅਰ ਕੱਟ ਪਤਾ ਹੁੰਦਾ ਸੀਗਾ। ਕਹਿੰਦੇ ਵੀ ਉਹ ਭਵਿੱਖ ਦੀਆਂ ਘਟਨਾਵਾਂ ਵੀ ਵੇਖ ਲੈਂਦਾ ਸੀਗਾ। ਫਲਕਨੇਲੀ ਦੇ ਦੋ ਚੇਲੇ ਹੋਇਆ ਕਰਦੇ ਸੀ, ਉਹਦੇ ਵਿੱਚੋਂ ਇੱਕ ਬੜਾ ਮਸ਼ਹੂਰ ਸੀ ਸ਼ੈਂਪੋਨੀਏ। ਸ਼ੈਂਪੋਨੀਏ ਜਿਹੜਾ ਹੈਗਾ, ਜਿਹਦੇ ਸ਼ੈਂਪੇਨ ਦੇ ਜਿਹੜੇ ਸਪੈਲਿੰਗ ਹੁੰਦੇ ਨੇ ਨਾ, ਉਹ ਉਹ ਸ਼ੈਂਪੇਨ ਨੂੰ, ਕਿਉਂਕਿ ਉਹ ਆਪਣੀ ਭਾਸ਼ਾ ਦੇ ਵਿੱਚ ਜਿਵੇਂ ਬੋਲਦੇ ਨੇ, ਉਹ ਸ਼ੈਂਪੋਨੀਏ, ਸੇਮ ਸਪੈਲਿੰਗਸ ਨੇ ਸ਼ੈਂਪੇਨ ਵਰਗੇ। ਤੇ ਉਹ ਸ਼ੈਂਪੋਨੀਏ ਜਿਹੜਾ ਸੀਗਾ, ਈਵਨ ਕਿ ਕਿਹਾ ਜਾਂਦਾ ਵੀ ਸ਼ੈਂਪੋਨੀਏ ਨੇ ਦੋ ਗਵਾਹਾਂ ਦੇ ਸਾਹਮਣੇ ਕੀ ਕੀਤਾ ਕਿ ਸੌ ਗ੍ਰਾਮ ਲੈਡ ਨੂੰ, ਯਾਨੀ ਬੇਸ ਮੈਟਲ ਨੂੰ ਸੋਨੇ ਦੇ ਵਿੱਚ ਚੇਂਜ ਕਰਕੇ ਦਿਖਾਇਆ ਉਹਨੇ ਦੋ ਗਵਾਹਾਂ ਦੇ ਅੱਗੇ। ਇਸ ਗੱਲ ਦੇ ਬਾਰੇ ਦੇ ਵਿੱਚ ਕਾਫੀ ਜਿਹੜੇ ਨੇ ਲੋਕਾਂ ਦੇ ਵਿੱਚ ਗੱਲਾਂ ਪ੍ਰਚਲਿਤ ਨੇ। ਉੱਨੀ ਸੌ ਦਸ ਦੇ ਵਿੱਚ ਉਹਨੇ ਇੱਕ ਕਿਤਾਬ ਲਿਖੀ, ਮਿਸਟਰੀਜ਼ ਆਫ ਦਾ ਕੈਥੀਡਰਲਸ। ਉਹ ਕਿਤਾਬ ਇਸ ਚੀਜ਼ ਤੇ ਆਧਾਰਿਤ ਸੀ, ਜਿਹੜਾ ਫਲਕਨੇਲੀ ਸੀਗਾ ਉਹ ਇਸ ਗੱਲ ਦਾ ਦਾਅਵਾ ਕਰਿਆ ਕਰਦਾ ਸੀਗਾ ਵੀ ਜਿਹੜੇ ਇਹ ਚਰਚਿਸ ਦੇ ਵਿੱਚ ਆ ਚਰਚਿਸ ਚਰਚਿਸ ਦੇ ਆਰਕੀਟੈਕਚਰ ਦੇ ਵਿੱਚ ਜਿਹੜੇ ਉਹ ਬਣੀਆਂ ਹੁੰਦੀਆਂ ਨੇ ਕ੍ਰੇਵਿੰਗਸ ਜਿਹੜੀਆਂ ਨੇ, ਸੌਰੀ ਕਾਰਵਿੰਗਸ ਜਿਹੜੀਆਂ ਬਣੀਆਂ ਹੁੰਦੀਆਂ ਨੇ, ਉਹ ਕਾਰਵਿੰਗਸ ਦੇ ਵਿੱਚ ਬੜੇ ਬੜੇ ਅਲਕੈਮਿਸਟਸ ਨੇ ਆਪਣੇ ਫਾਰਮੂਲਿਆਂ ਦੀ ਡਿਵੈਲਪਮੈਂਟ ਦੱਸੀ ਵੀ ਹੁੰਦੀ ਹੈ, ਤੇ ਕਈ ਵਾਰੀ ਤਾਂ ਕਲੀਅਰ ਕੱਟ ਉਹਨਾਂ ਨੇ ਉਹ ਫਾਰਮੂਲੇ ਲਿਖੇ ਹੁੰਦੇ ਨੇ, ਕਿਹੜੀ ਚੀਜ਼ ਨੂੰ ਕਿਹੜੀ ਚੀਜ਼ 'ਚ ਮਿਕਸ ਕਰਨ ਦੇ ਨਾਲ ਕਿਹੜਾ ਕੰਪਾਊਂਡ ਮਿਲਦਾ। ਉਹ ਕਹਿੰਦੇ ਬਸ ਇਹਨੂੰ ਸਮਝਣ ਦੇ ਲਾਇਕ ਸੂਝ-ਬੂਝ ਤੇ ਇਹਨੂੰ ਦੇਖਣ ਦੀ ਲਾਇਕ ਅੱਖ ਚਾਹੀਦੀ ਆ ਬੰਦੇ ਦੇ ਕੋਲ, ਅਦਰਵਾਈਜ਼ ਜਿਹੜਾ ਹੈਗਾ ਇਹ 'ਚ ਤਾਂ ਸਭ ਕੁਛ ਦਿੱਤਾ ਹੁੰਦਾ। ਜਿਹੜੀਆਂ ਕੈਥੀਡਰਲਸ ਯਾਨੀ ਚਰਚਿਸ ਦੇ ਬਾਹਰ ਜਿਹੜੀਆਂ ਉਹ ਬੜੀਆਂ ਬੜੀਆਂ ਕਾਰਵਿੰਗਸ ਬਣੀਆਂ ਹੁੰਦੀਆਂ ਨੇ ਪੱਥਰਾਂ ਦੇ ਉੱਪਰ, ਜਿਹੜੀਆਂ ਤਰਾਸ਼ੇ ਵੇ ਹੁੰਦੇ ਨੇ ਜਿਹੜੇ, ਫਿਰ ਉਹਨਾਂ ਨੇ ਕਿਹਾ ਜਾਂਦਾ ਵੀ ਸੋਨੇ ਦੇ ਵਿੱਚ ਚੇਂਜ ਕਰ ਲਈ ਸੀਗੀ, ਪਰ ਉਹ ਉਹ ਇੱਕ ਸਟੈਪ ਐਡਵਾਂਸ ਚਲੇ ਗਏ। ਉਹ ਕਹਿੰਦੇ ਵੀ ਜੇ ਕੋਈ ਇਹ ਸੋਚਦਾ ਹੋਵੇ ਵੀ ਜਿਹੜਾ ਜਿਵੇਂ ਪਾਰਸ ਹੈ ਵੀ ਉਹ ਇੱਕ ਸੋਲਿਡ ਹੈ, ਠੋਸ ਹੈ, ਪਦਾਰਥ ਹੈ, ਤੇ ਜਿਹੜਾ ਅੰਮ੍ਰਿਤ ਹੈ ਯਾਨੀ ਐਲਿਕਜ਼ਰ ਆਫ ਲਾਈਫ ਹੈ ਉਹ ਇੱਕ ਲਿਕੁਇਡ ਹੈ, ਤਾਂ ਕਹਿੰਦੇ ਵੀ ਜਿਹੜੀ ਅਮਰਤਾ ਇਹਦੇ ਨਾਲ ਨਹੀਂ ਮਿਲ ਸਕਦੀ। ਅਮਰਤਾ ਜਿਹੜੀ ਹੈ ਉਹ ਇੱਕ ਸਟੇਟ ਆਫ ਮਾਈਂਡ ਹੈ ਯੂਨੀਵਰਸ ਦੇ ਨਾਲ ਇੱਕ ਹੋ ਜਾਣ ਦੀ। ਵੀ ਇਹ ਜਿਹੜੇ ਨੇ ਫਿਲਾਸਫਰ ਸਟੋਨ ਪ੍ਰਾਪਤ ਕਰਨਾ ਯਾਨੀ ਪਾਰਸ ਬਣਾ ਲੈਣਾ ਤੇ ਜਿਹੜਾ ਐਲਿਕਜ਼ਰ ਆਫ ਲਾਈਫ ਬਣਾ ਲੈਣਾ, ਇਹ ਤਾਂ ਜਸਟ ਉਹਦੀ ਡਿਵੈਲਪਮੈਂਟ ਦੀਆਂ ਸਟੇਜਿਸ ਨੇ, ਜਿੱਥੇ ਜਾ ਕੇ ਇੱਕ ਅਲਕੈਮਿਸਟ ਨੂੰ ਪਤਾ ਲੱਗਦਾ ਵੀ ਹੁਣ ਤੂੰ ਇਸ ਲਾਇਕ ਹੈ ਕਿ ਤੂੰ ਆਪਣੇ ਆਪ ਨੂੰ ਬ੍ਰਹਮੰਡ ਦੇ ਨਾਲ ਇੱਕ ਕਰਨ ਦੇ ਲਾਇਕ ਸਟੇਟ ਆਫ ਮਾਈਂਡ ਤਿਆਰ ਕਰ ਸਕੇ। ਵੀ ਉਹ ਜਿਹੜੀ ਸਟੇਟ ਆਫ ਮਾਈਂਡ ਹੈ ਯੂਨੀਵਰਸ ਦੇ ਨਾਲ, ਬ੍ਰਹਮੰਡ ਦੇ ਨਾਲ ਇੱਕ ਮਿੱਕ ਹੋ ਜਾਣ ਦੀ, ਉਹ ਅਮਰਤਾ ਏ, ਉਹ ਅਮਰਤਵ ਹੈ ਅਸਲੀ। ਇਹ ਅੰਮ੍ਰਿਤ ਜਿਹੜਾ ਇਹ ਤਾਂ ਉਹ ਕਹਿੰਦੇ ਵੀ ਸਿਰਫ ਜਿਹੜਾ ਦੁਨਿਆਵੀ ਅਲਕੈਮਿਸਟ ਅੰਮ੍ਰਿਤ ਬਣਾਉਂਦੇ ਨੇ ਉਹ ਤਾਂ ਸਿਰਫ ਉਮਰ ਲੰਬੀ ਕਰ ਸਕਦਾ, ਪਰ ਸਦਾ ਦੇ ਲਈ ਦੁਨੀਆ ਦੇ ਵਿੱਚ ਰਹਿਣਾ ਤੇ ਵੀ ਕਿ ਮੌਤ ਤੋਂ ਹੀ ਉੱਪਰ ਉੱਠ ਜਾਣਾ, ਵੀ ਇਹ ਇੱਕ ਜਿਹੜੀ ਹੈ ਸਪਿਰਚੁਅਲ ਸਟੇਟ ਹੈ ਜਿਹੜੀ ਕਿ ਸਾਨੂੰ ਯੂਨੀਵਰਸ ਦੇ ਨਾਲ ਇੱਕ ਮਿੱਕ ਹੋ ਜਾਣ ਦੇ ਨਾਲ ਕਿ ਸਾਡੇ ਤੇ ਆਲੇ ਦੁਆਲੇ ਦੇ ਵਿੱਚ ਕੋਈ ਫਰਕ ਹੀ ਨਾ ਰਹੇ, ਅਸੀਂ ਉਹਦੇ ਵਿੱਚ ਇੰਨੇ ਰਮ ਜਾਈਏ, ਇੰਨੇ ਵਿੱਚ ਘੁਲ ਜਾਈਏ।
ਇਹ ਘੁਲਣਾ, ਉਹ ਕਹਿੰਦੇ ਇਹ ਸਾਰੀਆਂ ਅਲੈਗਰੀਕਲ ਨੇ ਇਹ ਚੀਜ਼ਾਂ, ਵੀ ਇਹਨੂੰ ਸਮਝੋ। ਇਸ ਕਰਕੇ ਜਿਹੜਾ ਫਲਕਨੇਲੀ ਜਿਹੜੇ ਨੇ ਉਹ ਬਹੁਤ ਮਸ਼ਹੂਰ ਮੰਨੇ ਜਾਂਦੇ ਨੇ, ਕਿਉਂਕਿ ਉਹ ਪਰਮਾਣੂ ਊਰਜਾ ਬਾਰੇ ਅਮਰੀਕਨ ਗਵਰਨਮੈਂਟ ਦੇ ਹੋਸ਼ ਹੀ ਉੱਡ ਜਾਂਦੇ ਸੀ। ਉਹ ਕਈ ਕਈ ਵਾਰ ਵਿੱਚ ਵਿੱਚ ਦੀ ਇੱਦਾਂ ਦੇ ਬਿਆਨ ਦੇ ਦਿੰਦੇ ਨਿਊਕਲੀਅਰ ਐਨਰਜੀ ਬਾਰੇ। ਉਹਨਾਂ ਨੂੰ ਲੱਗਦਾ ਵੀ ਸਾਡੇ ਜਿਹੜੀ ਸਾਇੰਟਿਸਟਾਂ ਨੂੰ ਜਿਹੜੀ ਚੀਜ਼ ਨਹੀਂ ਪਤਾ, ਉਹ ਯਾਰ ਇਸ ਬੰਦੇ ਨੂੰ ਉਹ ਤੋਂ ਵੀ ਐਡਵਾਂਸ ਉਹ ਚੀਜ਼ਾਂ ਬਾਰੇ ਕਿਵੇਂ ਪਤਾ, ਤੇ ਇਹਨੂੰ ਸਾਡੇ ਇਰਾਦੇ ਤਾਂ ਨਹੀਂ ਕਿਤੇ ਪਤਾ ਲੱਗ ਗਏ, ਕਿਤੇ ਇਹ ਬੰਦਾ ਕੋਈ ਤਗੜਾ ਇੰਟਰਨੈਸ਼ਨਲ ਜਸੂਸ ਤਾਂ ਨਹੀਂ ਕਿਸੇ ਵਿਰੋਧੀ ਧਿਰ ਦਾ। ਇੱਧਰੋਂ ਉੱਧਰੋਂ ਪਤਾ ਕੀਤਾ ਜਾਂਦਾ ਤਾਂ ਪਤਾ ਲੱਗਦਾ ਜੀ ਵੀ ਨਹੀਂ, ਕੋਈ ਬੰਦਾ ਇਹੋ ਜਿਹਾ ਨਹੀਂ ਕਿਸੇ ਦਾ ਜਸੂਸ ਜਿਹਦਾ ਇਸ ਤਰ੍ਹਾਂ ਦਾ ਕੋਈ ਹੁਲੀਆ ਹੋਵੇ, ਜਾਂ ਕੋਈ ਫਰਾਂਸ ਦਾ ਰਹਿਣ ਵਾਲਾ ਬੰਦਾ ਤਾਂ ਇਹੋ ਜਿਹਾ ਕੰਮ ਬਿਲਕੁਲ ਹੀ ਨਹੀਂ ਕਰ ਸਕਦਾ, ਕਿਉਂਕਿ ਫਰਾਂਸ ਤਾਂ ਪੱਕੀ ਧਿਰ ਸੀਗੀ ਕਿਤੇ ਨਾ ਕਿਤੇ ਵਰਲਡ ਵਾਰਸ ਦੇ ਵਿੱਚ ਜਿਹੜੀ ਅਮਰੀਕਾ ਦੇ ਨਾਲ ਚੱਲਣ ਵਾਲੀ, ਹਲੇ ਤੱਕ ਉਹ ਤਾਂ ਕਿਤੇ ਨਾ ਕਿਤੇ ਹਮੇਸ਼ਾ ਨਾਲ ਹੀ ਰਹੇ ਨੇ। ਤਾਂ ਉਹ ਉਹਨਾਂ ਨੂੰ ਯਕੀਨ ਨਹੀਂ ਸੀ ਆਉਂਦਾ। ਪਰ ਫਲਕਨੇਲੀ ਜਿਹੜਾ ਹੈਗਾ ਉਹਨੂੰ ਫੇਸ ਟੂ ਫੇਸ ਕੋਈ ਕਦੇ ਫੜ ਵੀ ਨਹੀਂ ਸਕਿਆ, ਕਦੇ ਇਸ ਤਰ੍ਹਾਂ ਨਾਲ ਰੋਕ ਕੇ, ਕਦੇ ਬਥੇਰੀ ਵਾਰ ਉਹਨੂੰ ਕਈ ਜਗ੍ਹਾ 'ਤੇ ਰੋਕਿਆ ਗਿਆ, ਪਰ ਉਹਦੇ 'ਤੇ ਕੋਈ ਦੋਸ਼ ਜਿਹੜਾ ਲਾਇਆ ਜਾਂਦਾ ਸੀ ਕਦੇ ਸਾਬਤ ਹੀ ਨਹੀਂ ਹੋਇਆ ਜਾਂ ਕੋਈ ਦੋਸ਼ ਹੀ ਨਹੀਂ ਸੀ ਬਣਦਾ, ਫਿਰ ਉਹਨੂੰ ਛੱਡ ਦਿੱਤਾ ਜਾਂਦਾ। ਮਤਲਬ ਉਹ ਬੜਾ ਰਹੱਸਮਈ ਕੈਰੈਕਟਰ ਸੀ। ਵੈਸੇ ਤਾਂ ਕਿਸੇ ਨੂੰ ਜਲਦੀ ਜਲਦੀ, ਕਿਉਂਕਿ ਉਹਦੇ ਜਿਹੜੇ ਦੋ ਤਿੰਨ ਚੇਲੇ ਸੀ ਨਾ, ਕਿਹਾ ਜਾਂਦਾ ਸੀ ਕਈ ਵਾਰੀ ਤਾਂ ਇਹ ਇਲਜ਼ਾਮ ਵੀ ਲਾਇਆ ਜਾਂਦਾ ਸੀ, ਇਹ ਵੀ ਕਿਹਾ ਜਾਂਦਾ ਸੀ ਵੀ ਉਹਨਾਂ ਦੇ ਵਿੱਚੋਂ ਇੱਕ ਬੰਦਾ ਹੀ ਫਲਕਨੇਲੀ ਸੀਗਾ, ਜਿਹਨੂੰ ਸ਼ੈਂਪੋਨੀਆ ਜਿਹਨੂੰ ਕਹਿ ਦਿੰਦੇ ਆ ਨਾ, ਵੀ ਸ਼ੈਂਪੋਨੀਆ ਹੀ ਜਿਹੜਾ ਖੁਦ ਫਲਕਨੇਲੀ ਸੀਗਾ। ਪਰ ਉਹਦੇ ਦੋਨੋਂ ਚੇਲਿਆਂ ਨੇ ਉਹਦੀ ਮੌਤ ਤੋਂ ਬਾਅਦ ਕਲੀਅਰ ਕੀਤਾ ਵੀ ਨਹੀਂ, ਬਿਲਕੁਲ ਨਹੀਂ, ਵੀ ਸਾਡੇ ਚੋਂ ਦੋਨਾਂ ਚੋਂ ਫਲਕਨੇਲੀ ਕੋਈ ਨਹੀਂ ਸੀ, ਅਸੀਂ ਤਾਂ ਉਹਦੇ ਪੈਰਾਂ ਵਰਗੇ ਵੀ ਨਹੀਂ, ਵੀ ਉਹ ਸਾਡਾ ਉਸਤਾਦ ਸੀਗਾ, ਅਸੀਂ ਉਹਨੂੰ ਦੇਖਿਆ, ਅਸੀਂ ਉਹਦੇ ਨਾਲ ਗੱਲ ਕਰਦੇ ਰਹੇ ਹਾਂ, ਉਹਨੇ ਸਾਨੂੰ ਸਾਹਮਣੇ ਖੜ੍ਹ ਖੜ੍ਹ ਚੀਜ਼ਾਂ ਸਿਖਾਈਆਂ ਨੇ, ਸਾਨੂੰ ਬੇਸ ਮੈਟਲ ਤੋਂ ਸੋਨਾ ਬਣਾਉਣਾ ਯਾਨੀ ਮੋਨੋਟੋਮਿਕ ਪਾਊਡਰ ਜਿਹੜਾ ਹੈਗਾ ਉਹਨੂੰ ਅਸਾਈਨ ਕੀਤੀ ਜਾਂਦੀ ਹੈ ਇਹਦੀ ਰਿਸਰਚ। ਸੋ ਵੀਰੋ, ਇਹ ਜਿਹੜੀ ਆਪਾਂ ਅਲਕੈਮਿਸਟ ਬਾਰੇ ਗੱਲ ਕੀਤੀ ਹੈ, ਇਹਦੇ ਬਾਰੇ ਆਪਣੇ ਵਿਚਾਰ ਦੱਸਣਾ, ਆਪਣਾ ਫੀਡਬੈਕ ਦੇਣਾ ਨਾ ਭੁੱਲਣਾ ਮੇਰੇ ਵੀਰੋ, ਤੇ ਆਪਣੇ ਪੇਜ Adrishyam ਨੂੰ ਵੱਧ ਤੋਂ ਵੱਧ ਵੀਰ ਫੋਲੋ ਕਰੋ ਤੇ ਆਪਣੇ YouTube channel Adrishyam (ਪੰਜਾਬੀ) ਨੂੰ ਵੱਧ ਤੋਂ ਵੱਧ ਵੀਰ ਸਬਸਕ੍ਰਾਈਬ ਕਰੋ, ਤੇ ਮੇਰਾ ਵੀਰ ਬਣ ਕੇ ਸਾਰੇ ਬੈਲ ਆਈਕਨ ਯਾਨੀ ਆਹ ਸਾਡੀ ਘੰਟੀ ਨੂੰ ਜ਼ਰੂਰ ਕਲਿੱਕ ਕਰ ਦਿਆ ਕਰੋ ਵੀਰ ਬਣ ਕੇ। ਹੋਰ ਵੀਰਾਂ ਨੂੰ ਵੀ ਸਬਸਕ੍ਰਾਈਬ ਕਰਾ ਦਿਓ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਪੈਰਾਨੋਰਮਲ ਰਿਸਰਚ ਇੰਟਰਸਟ ਹੈ, ਤਾਂ ਕਿ ਆਪਾਂ ਹੌਲੀ ਹੌਲੀ ਦੁਨੀਆ ਭਰ ਦੇ ਸਾਰੇ ਪੈਰਾਨੋਰਮਲ ਫੀਨੋਮੀਨਾ ਬਾਰੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ ਕਰ ਸਕੀਏ। ਅੱਜ ਦੀ ਇਹ ਪੈਰਾਨੋਰਮਲ ਇਨਵੈਸਟੀਗੇਸ਼ਨ ਤੁਹਾਨੂੰ ਕਹੀ ਜਿਹੀ ਲੱਗੀ, ਇਹਦੇ ਬਾਰੇ ਆਪਣੇ ਕਮੈਂਟ, ਲਾਈਕ, ਸ਼ੇਅਰ ਕਰ।